ਬੈਠੇ ਤੁਸੀਂ ਜਿੱਤ ਵੀ ਗਏ ਹੋ। ਹਾਲਾਂਕਿ ਚਲੋ ਸਿਮਰਨਜੀਤ ਮਾਨ ਜਿੱਤੇ, ਦੂਜੇ ਪਾਸੇ ਚੱਲ ਜਾਈਏ ਯੂਪੀ, ਪਿੱਛੇ ਜੇ ਜਿਹੜੇ ਸਵਰਗ ਸਿਧਾਰ ਗਏ ਮੁਖਤਾਰ ਅੰਸਾਰੀ ਕਈ ਵਾਰ ਜਿੱਤੇ ਜੇਲ੍ਹ 'ਚ ਬੈਠੇ ਹੋਏ। ਕੀ ਬਤੌਰ ਸੰਸਦ ਬਣ ਕੇ ਅੰਮ੍ਰਿਤਪਾਲ ਇਸ ਗਰਾਊਂਡ ਤੇ ਰਿਹਾ ਹੋਣਗੇ ਜੀ ਐਮਪੀ ਬਣ ਕੇ ਬਾਹਰ ਕੱਢ ਦੋ ਜੇਲ੍ਹ 'ਚੋਂ?
ਜਿਹੜਾ ਸਾਡਾ ਸੰਵਿਧਾਨ ਹੈ ਤੇ ਕਾਨੂੰਨ ਹੈ, ਉਹ ਇਹਦੇ 'ਚ ਇਹ ਕਹਿੰਦਾ ਸੀ ਕਿ ਜੇ ਤੁਹਾਨੂੰ 2 ਸਾਲ ਜਾਂ ਉਸ ਤੋਂ ਵੱਧ ਕੋਈ ਸਜ਼ਾ ਹੋ ਜੇ ਤੇ ਤੁਸੀਂ ਕਿਸੇ ਵੀ ਸਭਾ ਦੇ, ਚਾਹੇ ਲੋਕ ਸਭਾ ਚਾਹੇ ਰਾਜ ਸਭਾ ਦੇ ਮੈਂਬਰ ਨਹੀਂ ਰਹਿ ਸਕਦੇ।
ਹਾਂ ਬਿਲਕੁਲ। ਹੂੰ ਹੂੰ
ਤੁਹਾਡੇ ਈਅਰ ਆਫ ਕਨਵਿਕਸ਼ਨ ਦੇ ਹਿਸਾਬ ਨਾਲ ਤੁਹਾਡੇ ਵੋਟ ਪਾਉਣ ਦੇ ਰਾਈਟ ਕੁਝ ਦੇਰ ਲਈ ਕੱਟੇ ਜਾਣਗੇ।
ਮਤਲਬ ਜੇ ਸਜ਼ਾ ਹੁੰਦੀ ਹੈ ਆਟੋਮੈਟਿਕਲੀ ਉਹਨਾਂ ਦੀ ਜਿਹੜੀ ਤਾਕਤ ਹੈ ਸੰਵਿਧਾਨਕ ਉਹ ਖਤਮ।
ਵੋਟ ਪਾਉਣ ਦਾ ਰਾਈਟ ਮੁੱਕ ਗਿਆ ਨਾ ਜੀ।
ਐਨਐਸਏ ਹਟਣ ਦੀ ਕੋਈ ਸੰਭਾਵਨਾ ਹੈ? ਉਹ ਕੌਣ ਲਿਖ ਕੇ ਕਰੇਗਾ?
ਲਾਅ ਕੀ ਕਹਿੰਦਾ ਹੈ ਕਿ ਇੱਕ ਕਾਨੂੰਨ ਦੀ ਪ੍ਰੋਵੀਜ਼ਨ 'ਚ ਇੱਕ ਵਾਰ ਸਜ਼ਾ ਹੋਣੀ ਹੈ।
ਹੂੰ
ਸੋ ਅੰਮ੍ਰਿਤਪਾਲ ਦਾ ਵੋਟ ਪਾਉਣ ਦਾ ਅਧਿਕਾਰ ਮਿਸ ਨਹੀਂ ਹੋਇਆ ਹਾਲ ਤੱਕ।
ਠੀਕ ਹੈ,
ਐਨਐਸਏ ਲੱਗੀ ਹੈ, ਪ੍ਰੂਵ ਨਹੀਂ ਹੋਈ,
ਬਿਲਕੁਲ ਠੀਕ ਹੈ,
ਕਨਵਿਕਸ਼ਨ ਹੋਈ ਨਹੀਂ ਹੈ, ਹਲੇ ਉਹ ਜੁਡੀਸ਼ੀਅਲ ਜਾਂ ਕਹਿ ਸਕਦੇ ਹੋ ਪੁਲਿਸ ਰਿਮਾਂਡ ਵਾਲੀ ਕਸਟਡੀ 'ਚ ਹੈ।
ਬਿਲਕੁਲ ਠੀਕ ਹੈ।
ਸੋ ਜਦ ਤੱਕ ਉਹਦੀ ਕਨਵਿਕਸ਼ਨ ਪੱਕੀ ਨਹੀਂ ਹੁੰਦੀ, ਜਦ ਤੱਕ ਉਹਦਾ ਰਾਈਟ ਟੂ ਵੋਟ ਖਤਮ ਨਹੀਂ ਹੁੰਦਾ, ਤਦ ਤੱਕ ਉਹ ਹਰ ਬੰਦਾ ਇਲੈਕਸ਼ਨ ਲੜ ਸਕਦਾ।
ਹੂੰ ਹੂੰ ਹੂੰ
ਅੰਮ੍ਰਿਤਪਾਲ ਹਾਲੇ ਤੱਕ ਸਜ਼ਾ ਯਾਫਤਾ ਮੁਲਜ਼ਮ ਨਹੀਂ ਹੈ।
ਬਿਲਕੁਲ ਠੀਕ ਹੈ।
ਹਾਈ ਕੋਰਟ, ਸੁਪਰੀਮ ਕੋਰਟ, ਸਾਡਾ ਸੰਵਿਧਾਨ ਇਹਦੇ ਵਿੱਚ ਬੜਾ ਕਲੀਅਰ ਹੈ।
ਹੂੰ ਹੂੰ
ਸੰਵਿਧਾਨ ਸਾਡਾ ਇਹ ਕਹਿੰਦਾ ਵੀ ਜਿਸ ਬੰਦੇ ਕੋਲ ਵੋਟ ਪਾਉਣ ਦਾ ਪਹਿਲੀ ਗੱਲ ਤੇ ਅਧਿਕਾਰ ਹੈ, ਉਹ ਬੰਦਾ ਇਲੈਕਸ਼ਨ ਲੜ ਸਕਦਾ।
ਹੂੰ
ਅੰਮ੍ਰਿਤਪਾਲ ਵੀਰ ਨੇ ਇੱਕ ਭਾਸ਼ਣ 'ਚ ਕਿਹਾ ਹੋਇਆ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਫਿਰ ਉਹਦੀ ਸਹੁੰ ਚੁੱਕਣ ਕਿਵੇਂ ਆਏਗਾ?
ਬਿਲਕੁਲ ਠੀਕ ਹੈ,
ਇਹ ਜਨਤਾ ਨੂੰ ਵੀ ਸਵਾਲ ਕਰ ਦਿੰਦਾ ਵੀ ਜਦੋਂ ਉਹਨੇ ਆਪ ਹੀ ਕਿਹਾ ਸੀ ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦਾ ਹੀ ਨਹੀਂ, ਉਹ ਵੀ ਸੰਵਿਧਾਨ ਦੇ ਤਹਿਤ ਲੜੀ ਹੈ, ਫਿਰ ਕਿਉਂ ਲੜੀ?
ਬਿਲਕੁਲ ਠੀਕ ਹੈ। ਤੇ ਹੁਣ ਵੀ ਜਿਹੜੀ ਚੋਣ ਲੜੀ ਹੈ ਉਸੇ ਸੰਵਿਧਾਨ ਦੇ ਤਹਿਤ ਲੜੀ। ਹੂੰ ਹੂੰ
ਹੁਣ ਉਹਦੀ ਸਹੁੰ ਚੁੱਕਣ ਕਿਵੇਂ ਆਏਗਾ?
ਬਿਲਕੁਲ ਠੀਕ ਹੈ।
ਜੇ ਆਏਗਾ ਤੇ ਚੁੱਕੇਗਾ ਕਿ ਜੇ ਚੁੱਕੇਗਾ ਤੇ ਫਿਰ ਕਿੱਥੇ ਉਹਦਾ ਸਟੈਂਡ ਰਹਿ ਗਿਆ? ਖਾਲਿਸਤਾਨ ਦਾ ਜੇ ਮੈਂ ਮੁੱਦਾ ਮੈਂ ਮੂੰਹੋਂ ਬੋਲ ਦਿੰਦਾ, ਜੇ ਇਹ ਮੁੱਦਾ ਉੱਠਿਆ ਸੀ, ਮੈਂ ਅੱਜ ਤੱਕ ਕਹਿੰਦਾ ਕਿ ਮੈਂ ਸੈਕਿੰਡ ਬੰਦਾ ਹੋਊਂਗਾ, ਪਹਿਲਾ ਬੰਦਾ ਜਿਹੜਾ ਵੀ ਮਾਈ ਦਾ ਲਾਲ ਪਾਕਿਸਤਾਨ 'ਚ ਚੱਲ ਜੇ, ਲਾਹੌਰ ਜਾ ਕੇ ਝੰਡਾ ਖਿਲਾਰੇ।
ਹਾਂ ਹਾਂ ਹੂੰ
ਕੰਧਾਰ ਦੇ ਜਿਹੜੇ ਪਹਾੜ ਨੇ, ਜਿਹੜੇ ਉਹ ਕਾਬਲ ਕੰਧਾਰ ਦੇ ਵਿੱਚ ਸੁਰੰਗਾਂ ਨੇ, ਉਹਨਾਂ ਨੂੰ ਫਤਿਹ ਕਰਨ ਵਾਲੇ ਵੀ ਸਾਡੇ ਹਰੀ ਸਿੰਘ ਨਲੂਆ ਤੇ ਮਹਾਰਾਜਾ ਰਣਜੀਤ ਸਿੰਘ ਰਹੇ ਨੇ।
ਕਾਬਲ ਕੰਧਾਰ, ਬਿਲਕੁਲ ਠੀਕ ਹੈ। ਹਾਂ ਬਿਲਕੁਲ, ਹਾਂ ਬਿਲਕੁਲ ਠੀਕ ਹੈ,
ਅੱਜ ਤੱਕ ਅੰਗਰੇਜ਼ ਨਹੀਂ ਕਰ ਸਕੇ, ਜਿੱਥੇ ਉਸਾਮਾ ਬਿਨ ਲਾਦੇਨ ਲੁਕਿਆ ਸੀ ਉਹਨੂੰ ਨਹੀਂ ਫੜ ਸਕੇ, ਤੇ ਫਿਰ ਉੱਥੇ ਦੂਜਾ ਝੰਡਾ ਉੱਥੇ ਧਰਾਓ ਤੇ ਦੂਜਾ ਬੰਦਾ ਮੈਂ ਹੋਊਂਗਾ ਤੁਹਾਡੇ ਨਾਲ ਜਾਣ ਵਾਲਾ ਜੇ ਤੁਸੀਂ ਜਿੰਦੇ ਬਚ ਕੇ ਆ ਗਏ।
ਬਿਲਕੁਲ ਠੀਕ ਹੈ,
ਤੇ ਜੁਡੀਸ਼ੀਅਲ ਸਿਸਟਮ ਨੇ ਯੈਸ ਨੋ ਦੇਣੀ ਹੈ, ਇਹਨਾਂ ਨੇ ਤੇ ਪ੍ਰੋਵੀਜ਼ਨ ਰੱਖਣੀ ਹੈ ਕਿ ਉਸ ਜਾਂ ਅੰਮ੍ਰਿਤਪਾਲ ਦੀ ਪਰਿਵਾਰ ਉਹਦੇ ਪ੍ਰੋਵੀਜ਼ਨ ਰੱਖੇਗਾ ਕੋਰਟ ਦੇ ਸਾਹਮਣੇ, ਕਿਉਂਕਿ ਉਹਨੇ ਸਹੁੰ ਚੁੱਕਣੀ ਹੈ ਜਾਂ ਕੁਝ ਹੋਰ ਅਗਲੇ ਸੈਰਾਮਨੀਜ਼ ਕਰਨੀ ਹੈ, ਉਹਦੇ ਲਈ ਉਹਨੂੰ ਬਾਹਰ ਕੱਢਿਆ ਜਾਵੇ, ਉਹ ਕੋਰਟ ਦੀ ਮਰਜ਼ੀ ਹੈ।
ਠੀਕ ਹੈ, ਕਰ ਦਿੱਤਾ ਜਾਵੇ। ਹੂੰ ਹੂੰ ਹੂੰ
ਸੈਕਸ਼ਨ 62(5) ਦੀਆਂ ਪ੍ਰੋਵੀਜ਼ਨ ਦੇ ਅੰਡਰ ਉਹਦੇ ਵਿੱਚ ਨੋ ਪਰਸਨ ਸ਼ੈਲ ਵੋਟ, ਮੈਂ ਲਿਖ ਕੇ ਲਿਆ, ਨੋ ਪਰਸਨ ਸ਼ੈਲ ਵੋਟ ਜੇ ਕਨਫਾਈਨਡ ਇਨ ਪ੍ਰਿਜ਼ਨ ਹੋਵੇ।
ਜੀ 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 ਜੀ
ਜੇ ਉਹਦਾ VOTING right ਖਤਮ ਹੋ ਚੁੱਕਿਆ ਔਰ ਉਹ ਜੇਲ੍ਹ 'ਚ ਹੈ ਤੇ ਉਹਦੇ ਕੋਲ ਵੋਟ ਪਾਉਣ ਦਾ ਅਧਿਕਾਰ ਨਹੀਂ ਹੈ ਡਿਊ ਟੂ ਕਨਵਿਕਸ਼ਨ, ਤੇ ਉਹ ਐਮਪੀ ਦੀ, ਐਮਐਲਏ ਦੀ, ਸਰਪੰਚ ਦੀ ਕੋਈ ਵੀ ਐਸੀ ਇਲੈਕਸ਼ਨ ਲੜ ਹੀ ਨਹੀਂ ਸਕਦਾ, ਕਿਉਂਕਿ ਉਹਦੀ ਨਾਗਰਿਕਤਾ ਆਲਮੋਸਟ ਸਟੇਕ ਤੇ ਹੈ।
ਜੀ ਜੀ
ਪਰ 2012 ਚ ਜਿਹੜੀ ਸੈਂਟਰ ਸਰਕਾਰ ਸੀ ਉਸ ਵੇਲੇ, ਉਸ ਸਰਕਾਰ ਨੇ ਸੁਪਰੀਮ ਕੋਰਟ 'ਚ ਇੱਕ ਰਿਟ ਪਾਈ।
ਜੀ। ਜੀ।
ਜਾਂ ਸੁਪਰੀਮ ਕੋਰਟ ਨੇ ਮਨਾ ਕਰਤਾ ਕਿ he is not qualified to contest the election.
ਬਿਲਕੁਲ ਠੀਕ।
ਠੀਕ ਹੈ ਜੀ, ਨਾਟ, ਤੇ ਇਹਨੂੰ ਡਿਟੈਂਸ਼ਨ 'ਚ ਹੈਗਾ, ਚਾਹੇ ਓਨਲੀ ਡਿਟੈਂਸ਼ਨ 'ਚ ਹੈ। ਇਹ ਵੀ ਆਪਾਂ ਅੰਮ੍ਰਿਤਪਾਲ ਵੀ ਸ਼ਬਦ ਵਰਤਾਂਗੇ ਡਿਟੈਂਸ਼ਨ।
ਬਿਲਕੁਲ ਠੀਕ ਹੈ।
Not judicial custody, not police custody, detention 'ਚ ਹੈ। ਉਹ ਅੰਡਰ ਸਮ ਸਪੈਸ਼ਲ ਕੇਅਰ ਹੈ। ਕਿਸੇ ਵੀ ਵਰਗ ਬਾਰੇ ਕਦੀ ਮਾੜਾ ਨਹੀਂ ਸੀ ਬੋਲਿਆ ਕਿ ਚਾਹੇ ਉਹ ਹਿੰਦੂ ਸ਼ਬਦ ਵਰਤ ਲਈਏ, ਚਾਹੇ ਉਹ ਮੁਸਲਮਾਨ ਸ਼ਬਦ ਵਰਤ ਲਈਏ, ਕਿਸੇ ਇਨਸਾਨ ਵਾਸਤੇ ਉਹਨੇ ਮਾੜਾ ਨਹੀਂ ਸੀ ਕਿਹਾ।
ਬਿਲਕੁਲ ਠੀਕ ਹੈ।
ਉਹ ਸਿਰਫ ਕੁਝ ਏਜੰਸੀਆਂ ਜਿਹੜੀਆਂ ਧੱਕਾ ਕਰਦੀਆਂ ਸੀ, ਉਹਦੇ ਪਰ ਗੱਲ।
ਸੋ ਬਿਲਕੁਲ ਲੋਕ ਸਭਾ ਚੋਣਾਂ ਦੇ ਨਤੀਜੇ ਆ ਗਏ ਨੇ ਪੰਜਾਬ ਦੇ, ਤੇ ਜੋ ਤਸਵੀਰ ਉੱਭਰ ਕੇ ਸਾਹਮਣੇ ਆਈ ਹੈ, ਖਾਸ ਕਰ ਗੱਲ ਕਰਾਂਗੇ ਦੋ ਸੀਟਾਂ ਦੀ, ਉਹਦੇ ਵਿੱਚੋਂ ਵੀ ਇੱਕ ਸੀਟ ਦੀ, ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਜਿੱਤ ਗਏ ਨੇ। ਔਰ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੀ ਗੱਲ ਕਰੀਏ ਤਾਂ ਹਾਈਐਸਟ ਮਾਰਜਨ ਜਿਹੜਾ ਹੈਗਾ ਅੰਮ੍ਰਿਤਪਾਲ ਨੇ ਪ੍ਰਾਪਤ ਕੀਤਾ ਹੈ, ਉਹ 1,78,000 ਵੋਟਾਂ ਦੇ ਮਾਰਜਨ ਨਾਲ ਜਿੱਤੇ ਨੇ। ਉਸ ਤੋਂ ਬਾਅਦ ਗੱਲ ਕਰੀਏ ਤਾਂ ਚਰਨਜੀਤ ਸਿੰਘ ਜਲੰਧਰ ਤੋਂ 1,75,000 ਤੇ ਤੀਸਰੇ ਨੰਬਰ ਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਮੀਤ ਹੇਅਰ 1,72,000 ਦੇ ਫਰਕ ਨਾਲ ਜਿੱਤੇ ਨੇ। ਸੋ ਸਿੱਧੀ ਖਡੂਰ ਸਾਹਿਬ ਤੇ ਆਨੇ ਆ। ਦੂਜੀ ਸੀਟ ਵੈਸੇ ਅਸੀਂ ਕਹਿ ਰਹੇ ਸੀਗੇ ਅੰਮ੍ਰਿਤਪਾਲ ਦੀ ਸੋਚ ਵਰਗੀ, ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜਿੱਤੇ ਹੈਗੇ ਨੇ। ਸਵਾਲ ਅੰਮ੍ਰਿਤਪਾਲ ਕਿਉਂ ਪਿਕਚਰ 'ਚ ਹੈ, ਕਿਉਂ ਕੇਂਦਰ 'ਚ ਹੈ, ਕਿਉਂ ਸਾਰੀਆਂ ਨਜ਼ਰਾਂ ਉਸ ਵੇਲੇ ਨੇ ਕਿ ਬੜੇ ਲੰਮੇ ਸਮੇਂ ਬਾਅਦ ਅਜਿਹਾ ਹੋਇਆ ਹੈ ਕਿ ਪੰਜਾਬ ਦੇ ਵਿੱਚ ਕੋਈ ਉਮੀਦਵਾਰ ਜੇਲ੍ਹ 'ਚ ਬੈਠਾ ਨੋਮੀਨੇਸ਼ਨ ਭਰਦਾ ਹੈ, ਉਹਨੂੰ ਨੋਮੀਨੇਸ਼ਨ ਭਰਨ ਦੀ ਪਰਮਿਸ਼ਨ ਵੀ ਨਹੀਂ ਦਿੰਦੀ ਨਾ ਪੁਲਿਸ, ਨਾ ਕੋਰਟ, ਨਾ ਕਾਨੂੰਨ, ਤੇ ਜੇਲ੍ਹ 'ਚ ਬੈਠਾ ਹੀ ਉਹ ਜਿੱਤ ਗਿਆ। ਜੇਲ੍ਹ ਵੀ ਕੋਈ ਪੰਜਾਬ ਦੀ ਨਹੀਂ ਹੈ, ਅਸਮ ਬੈਠੇ ਹੋਏ ਹੈ, ਡਿਬਰੂਗੜ੍ਹ ਦੀ ਜੇਲ੍ਹ ਹੈ, ਹਜ਼ਾਰਾਂ ਕਿਲੋਮੀਟਰ ਦੂਰ ਹੈਗੀ ਹੈ। ਇੱਕ ਵਾਰ ਰਿਕਾਰਡ ਬਣਿਆ ਸੀ, ਸਿਮਰਨਜੀਤ ਸਿੰਘ ਮਾਨ ਐਵੇਂ ਜਿੱਤੇ ਸੀਗੇ, ਪੀਲੀਭੀਤ ਦੀ ਜੇਲ੍ਹ ਦੇ ਵਿੱਚ ਜੋ ਬੰਦ ਸੀਗੇ, ਜਿੱਤੇ ਪੰਜਾਬ ਦੇ ਵਿੱਚ ਸੀਗੇ। ਸੋ ਗੱਲ ਕਰਾਂਗੇ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਸੁਨੀਲ ਕੁਮਾਰ ਮੱਲਣ ਸਾਡੇ ਨਾਲ ਮੌਜੂਦ ਨੇ। ਜੇ ਇਤਫਾਕਨ ਇਲਾਕਾ ਵੀ ਇਹਨਾਂ ਦਾ ਉਹੀ ਹੈ ਅੰਮ੍ਰਿਤਸਰ, ਜਿੱਥੋਂ ਦਾ ਅੰਮ੍ਰਿਤਪਾਲ ਰਹਿਣ ਵਾਲਾ ਹੈਗਾ, ਜੱਲੂ ਖੇੜੇ ਪਿੰਡ ਦਾ। ਸੋ ਗੱਲਬਾਤ ਕਰਦੇ ਹਾਂ। ਮੱਲਣ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ ਤੇ ਦਰਸ਼ਕਾਂ ਨੂੰ ਮੇਰਾ ਸਤਿ ਸ੍ਰੀ ਅਕਾਲ।
ਜੀ, ਥੋੜਾ ਉੱਥੇ ਤੁਹਾਨੂੰ ਪਿੱਛੇ ਲੈ ਜਾਵਾਂਗੇ, ਪਹਿਲਾਂ ਬਾਈ ਰੂਟਸ ਜੋੜਦੇ ਹਾਂ। ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਅੰਮ੍ਰਿਤਪਾਲ, ਤੁਸੀਂ ਵੀ ਅੰਮ੍ਰਿਤਪਾਲ ਦਾ ਜਿਹੜਾ ਇੱਥੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ।
ਅੰਮ੍ਰਿਤਸਰ ਦੇ ਰਹਿਣ ਵਾਲੇ।
ਸੋ ਇਹ ਕਿੱਦਾਂ, ਮਤਲਬ ਉਹਦੀ ਹਵਾ ਕਿੱਦਾਂ ਬਣ ਗਈ ਅੰਮ੍ਰਿਤਸਰ 'ਚ?
ਸਰ, ਕੱਲਾ ਅੰਮ੍ਰਿਤਸਰ ਨਹੀਂ, ਪੰਜਾਬ ਉਹਦੇ ਨਾਲ ਜੁੜਿਆ। ਜਦੋਂ ਵੀ ਉਹ ਦੁਬਈ ਤੋਂ ਆਇਆ, ਆਉਣ ਤੋਂ ਬਾਅਦ ਉਹਨੇ ਪੰਥ ਦੇ ਰਿਲੇਟਡ ਜੋ ਵੀ ਐਕਟ ਕੀਤੇ ਨੇ,
ਭਾਵੇਂ ਉਹ ਅੰਮ੍ਰਿਤ ਛਕਾਉਣ ਦੇ ਸੀ,
ਜਿਹੜੇ ਮਰਜ਼ੀ ਸੀ, ਉਹਦੇ ਵਿੱਚ ਇੱਕ ਗਲਤੀ ਜਿਹੜੀ ਉਹਨੇ ਕੀਤੀ, ਮੈਂ ਕਾਨੂੰਨੀ ਪੱਖ ਦੇ ਤੌਰ ਤੇ ਗੱਲ ਕਰਦਾ, ਪਰਸਨਲ ਨਹੀਂ ਇਹਦੇ 'ਚ ਕੋਈ ਉਹਦੇ 'ਚ।
Legal view point.
Legal view point ਨਾਲ। ਦੇਖੋ, ਜਦੋਂ ਅਸੀਂ ਵੀ ਐਡਮਿਨਿਸਟ੍ਰੇਸ਼ਨ ਨੂੰ ਓਵਰਪਾਵਰ ਹੋ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਚਾਹੇ ਤੁਸੀਂ ਮੀਡੀਆ ਹੋ, ਅਸੀਂ ਵਕੀਲ ਹਾਂ ਜਾਂ ਕੋਈ ਹੋਰ ਹੈ, ਹਾਂ, ਜਦੋਂ ਤੁਸੀਂ ਐਡਮਿਨਿਸਟ੍ਰੇਸ਼ਨ ਨੂੰ ਜਦੋਂ ਓਵਰਪਾਵਰ ਹੋਣ ਦੀ ਦਿਖਾਉਣ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਖੁੱਡੇ ਲਾਈਨ ਲਾਇਆ ਜਾਏਗਾ।
ਬਿਲਕੁਲ ਠੀਕ। ਆਪਣੀ ਹੱਦ ਤੋਂ ਜਦੋਂ ਬਾਹਰ ਜਾਵਾਂਗੇ। ਠੀਕ ਹੈ।
ਇਹ ਗੱਲ ਪੱਕੀ ਹੈ।
ਠੀਕ ਹੈ।
ਅੰਮ੍ਰਿਤਪਾਲ ਨੇ ਵੀ ਇਹੋ ਗਲਤੀ ਕੀਤੀ ਅਜਨਾਲਾ ਵਿੱਚ, ਜਿਹੜਾ ਥਾਣਾ ਘੇਰਿਆ।
ਥਾਣੇ ਦਾ ਕਾਂਡ।
ਮਹਾਰਾਜ ਦੀ ਦੇਹ ਲੈ ਕੇ ਗਏ ਉੱਥੇ।
ਸੋ ਕਈ ਸਾਰੀਆਂ ਹੋਰ ਅਣਸੁਖਾਵੀਆਂ ਘਟਨਾ ਮੌਕੇ ਤੇ ਹੋ ਸਕਦੀਆਂ ਸੀ, ਕੁਝ ਬਚੀਆਂ, ਕੰਧਾਂ ਟੱਪੀਆਂ, ਦੀਵਾਰਾਂ ਤੋੜੀਆਂ। ਤੇ ਇੱਕ ਸਰਕਾਰੀ ਅਦਾਰੇ ਨੂੰ, ਜਿਹਨੂੰ ਅਸੀਂ ਚਾਹੇ ਉਹ ਕਰਦਾ ਜਾਂ ਨਹੀਂ ਕਰਦਾ ਬਾਅਦ ਦੀ ਗੱਲ ਹੈ, ਕਾਨੂੰਨ ਦਾ ਰੱਖਿਅਕ ਕਹਿੰਦੇ ਆ, ਉੱਥੇ ਜੋ ਉਦੋਂ ਦਾ ਐਪੀਸੋਡ ਹੋਇਆ ਉਹ ਇੱਕ ਨੈਗੇਟਿਵ ਪੁਆਇੰਟ ਸੀ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ।
ਅਦਰਵਾਈਜ਼ ਸ਼ਾਇਦ ਕੋਈ ਵੀ ਸੱਜਣ ਉਹਦੀ ਕਿਸੇ ਐਕਟੀਵਿਟੀ ਨੂੰ ਮਾੜਾ ਨਹੀਂ ਸੀ ਕਹਿੰਦਾ, ਔਰ ਉਹਨੇ ਵੀ ਕਿਸੇ ਵੀ ਵਰਗ ਬਾਰੇ ਕਦੀ ਮਾੜਾ ਨਹੀਂ ਸੀ ਬੋਲਿਆ ਕਿ ਚਾਹੇ ਉਹ ਹਿੰਦੂ ਸ਼ਬਦ ਵਰਤ ਲਈਏ, ਚਾਹੇ ਉਹ ਮੁਸਲਮਾਨ ਸ਼ਬਦ ਵਰਤ ਲਈਏ, ਕਿਸੇ ਇਨਸਾਨ ਵਾਸਤੇ ਉਹਨੇ ਮਾੜਾ ਨਹੀਂ ਸੀ ਕਿਹਾ।
ਠੀਕ ਹੈ। ਬਿਲਕੁਲ ਠੀਕ ਹੈ।
ਉਹ ਸਿਰਫ ਕੁਝ ਏਜੰਸੀਆਂ ਜਿਹੜੀਆਂ ਧੱਕਾ ਕਰਦੀਆਂ ਸੀ ਉਹਦੇ ਬਾਰੇ ਗੱਲ ਕਰਦਾ ਸੀ।
ਬਿਲਕੁਲ ਠੀਕ ਹੈ।
ਸੋ ਕਰਦੇ ਕਰਦੇ NSA ਲੱਗ ਗਿਆ, ਉਹ plus National Security Act.
National Security Act.
ਹੁਣ ਉਹਦੇ ਵਿੱਚ ਉਹ ਜਿਹੜਾ ਇੱਕ ਮੁੰਡਾ ਪ੍ਰਧਾਨ ਮੰਤਰੀ ਜਿਹੜਾ ਪੱਟਾਂ ਤੇ ਹੱਥ ਮਾਰਦਾ ਸੀ, ਟਾਈਮ ਪਾਲੀ ਬਾਜੇ ਕੇ, ਟਾਈਮ ਪਾਲੀ ਆ ਜੀ, ਫਿਰ ਉਹ ਭੱਜਦਾ ਵਿਖਿਆ।
ਬਾਜੇ ਕੇ। ਹਾਂ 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 ਬਿਲਕੁਲ ਠੀਕ ਹੈ। ਖੇਤਾਂ 'ਚ।
ਸੋ ਕਹਿਣ ਦਾ ਭਾਵ ਇਹ ਕਿ ਆਪਾਂ ਜਦੋਂ ਵੀ, ਅਸੀਂ ਵੀ ਦੇਖੋ ਵਕੀਲ ਆ, ਸਾਡੇ ਕੋਲ ਬੰਦੇ ਨੂੰ ਮਾਰਨ ਦਾ ਲਾਇਸੈਂਸ ਥੋੜੀ ਹੈ ਜੀ, ਸਾਡੇ ਜੱਜ ਸਾਹਿਬ ਕੋਲ ਵੀ ਨਹੀਂ ਹੈਗਾ, ਉਹ ਕਿਸੇ ਨੂੰ ਗਾਲ ਵੀ ਨਹੀਂ ਕੱਢ ਸਕਦੇ, ਅਸੀਂ ਵੀ ਨਹੀਂ ਕੱਢਦੇ, ਤੁਸੀਂ ਵੀ ਨਹੀਂ ਕੱਢਦੇ।
ਹੂੰ ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ।
ਪਰ ਜਿਹੜਾ ਪੱਖ ਹੋਵੇ ਤੁਸੀਂ ਦੁਨੀਆ ਅੱਗੇ ਰੱਖਣ ਦੀ ਤੁਹਾਡੇ ਕੋਲ ਤਾਕਤ ਹੈ, ਇਹ ਕੈਮਰਾ ਤੇ ਮੀਡੀਆ ਤੇ ਚੈਨਲ ਤੇ ਪੂਰੇ ਰਿਸੋਰਸਿਸ, ਸੰਵਿਧਾਨ ਇਜਾਜ਼ਤ ਦਿੰਦਾ ਤੇ ਉਹਦੇ ਵਿੱਚ ਰਹਿ ਕੇ ਤੁਹਾਡੇ ਰਿਸੋਰਸਿਸ ਮੁਤਾਬਕ ਤੁਸੀਂ ਪਪੂਲੈਰਿਟੀ ਆਪਣੀ ਦਾਇਰੇ 'ਚ ਰਹਿ ਕੇ।
ਬਿਲਕੁਲ ਠੀਕ ਹੈ। ਹੂੰ ਹੂੰ ਸੰਵਿਧਾਨ ਸਾਡਾ ਇਜਾਜ਼ਤ ਦਿੰਦਾ ਹੈ, ਦਾਇਰੇ 'ਚ ਰਹਿ ਕੇ।
ਅਸੀਂ ਵਕੀਲ ਆ, ਅਸੀਂ ਤੁਰੇ ਜਾਂਦੇ ਨੂੰ ਚਪੇੜ ਨਹੀਂ ਮਾਰ ਸਕਦੇ, ਤੁਰੇ ਜਾਂਦੇ ਨੂੰ ਨੋਟਿਸ ਨਹੀਂ ਦੇ ਸਕਦੇ।
ਬਿਲਕੁਲ ਠੀਕ। ਹੂੰ ਹੂੰ
ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਤੇ ਕਲਾਇੰਟ ਸਾਡੇ ਕੋਲ ਆਉਂਦਾ ਕਿ ਮੱਲਨ ਸਾਹਿਬ ਆਹ ਚੀਜ਼ ਬੰਦੇ ਨੇ ਗਲਤ ਕੀਤਾ, ਉਹਦਾ ਨੋਟਿਸ ਬਣਾ ਦਿਓ, ਸਾਨੂੰ ਉਹਦੀ ਫੀਸ ਦਿੰਦਾ ਜਾਂ ਨਹੀਂ ਦਿੰਦਾ ਉਹ ਸਾਡੀ ਭਾਈਬੰਦੀ ਹੈ, ਤੇ ਅਸੀਂ ਉਹਨੂੰ ਨੋਟਿਸ ਪਾਉਂਦੇ ਹਾਂ, ਕਾਨੂੰਨੀ ਦਾਇਰੇ 'ਚ ਉਹਨੂੰ ਬੁਲਾਉਂਦੇ ਹਾਂ, ਉਹਨੂੰ ਕਹਿੰਦੇ ਤੂੰ ਆਪਣਾ ਪੱਖ ਰੱਖ।
ਹੂੰ ਬਿਲਕੁਲ ਠੀਕ ਹੈ। ਹੂੰ ਹੂੰ
ਜਿਵੇਂ ਮੈਂ ਸਿੱਧੂ ਮੂਸੇਵਾਲੇ ਤੇ ਕੇਸ ਕੀਤਾ, ਸਿਰਫ ਗੰਦੇ ਗਾਣਿਆਂ ਕਰਕੇ ਕੀਤਾ, ਮੇਰੀ ਜਾਤੀ ਦੁਸ਼ਮਣੀ ਕੋਈ ਨਹੀਂ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ।
ਮਨਕੀਰਤ ਔਲਖ ਤੇ ਕੀਤਾ, ਹੈਪੀ ਰਾਏ ਕੋਟੀ ਤੇ, ਫਿਰ ਉਹ ਸ਼੍ਰੀ ਬਰਾੜ, ਹਨੀ ਸਿੰਘ ਬਾਦਸ਼ਾਹ, ਮੇਰੀ ਜਾਤੀ ਦੁਸ਼ਮਣੀ ਤੇ ਕਿਸੇ ਨਾਲ ਵੀ ਨਹੀਂ, ਮੈਨੂੰ ਖਲਦੇ ਵੀ ਨਹੀਂ।
ਬਿਲਕੁਲ ਠੀਕ ਹੈ। ਹੂੰ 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 ਬਿਲਕੁਲ ਠੀਕ ਹੈ। ਹੂੰ
ਪਰ ਜਦੋਂ ਬਾਪ ਨੂੰ ਬੱਚੇ ਪੈਦਾ ਕਰਨੇ ਸਿਖਾਓਗੇ ਤੇ ਬਾਪ ਫਿਰ ਤੁਹਾਨੂੰ ਯਾਦ ਕਰਾਏਗਾ ਨਾ ਕਿ ਬਾਪ ਬਾਪ ਹੁੰਦਾ।
ਹੂੰ ਜਦੋਂ ਡਰਾਈਵਰ ਨੂੰ ਲੁਧਿਆਣੇ ਦਾ ਰਾਹ ਦੱਸੋਗੇ।
ਹਾਂ, ਜਦੋਂ ਡਰਾਈਵਰ ਜਿਹੜਾ ਰੋਜ਼ ਲੁਧਿਆਣੇ ਗੱਡੀ ਖੜਦਾ ਉਹਨੂੰ ਰਾਹ ਦੱਸੋਗੇ ਤੇ ਉਹ ਕਹੇਗਾ ਕਾਕਾ ਬਹਿ ਜਾ, ਮੈਨੂੰ 6 ਰੂਟ ਹੋਰ ਵੀ ਪਤਾ ਹੀ।
ਠੀਕ ਹੈ। ਹਾਂ,
ਸੋ ਕਹਿਣ ਦਾ ਭਾਵ ਇਹ ਕਿ ਲੜਾਈ ਇੱਕ ਮੁੱਦੇ ਦੀ ਹੈ, ਲੜਾਈ ਇੱਕ ਕੰਸਰਨ ਦੀ ਹੈ, ਲੜਾਈ ਕੋਈ ਜਾਤੀ ਦੁਸ਼ਮਣੀ ਨਹੀਂ।
ਬਿਲਕੁਲ ਠੀਕ ਹੈ। ਹੂੰ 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 ਇੱਥੇ ਆ ਜਾਈਏ, ਬੜਾ ਵੱਡਾ ਸਵਾਲ ਹੈ ਮੱਲਣ ਸਾਹਿਬ ਖੜਾ ਹੋਇਆ ਪਿਆ। ਸਾਡਾ ਸੰਵਿਧਾਨ ਸਾਨੂੰ ਇਜਾਜ਼ਤ ਦਿੰਦਾ ਹੈ, ਤੁਸੀਂ ਜੇਲ੍ਹ 'ਚ ਬੈਠੇ ਚੋਣ ਲੜ ਸਕਦੇ ਹੋ, ਨਾਮਜ਼ਦਗੀਆਂ ਭਰ ਸਕਦੇ ਹੋ, ਤੇ ਇਹੀ ਚੀਜ਼ ਹੋਈ ਹੈ, ਜੇਲ੍ਹ 'ਚ ਬੈਠੇ ਤੁਸੀਂ ਜਿੱਤ ਵੀ ਗਏ ਹੋ।
ਜੀ
ਹਾਲਾਂਕਿ ਚਲੋ ਸਿਮਰਨਜੀਤ ਮਾਨ ਜਿੱਤੇ, ਦੂਜੇ ਪਾਸੇ ਚੱਲ ਜਾਈਏ ਯੂਪੀ, ਪਿੱਛੇ ਜੇ ਜਿਹੜੇ ਸਵਰਗ ਸਿਧਾਰ ਗਏ ਮੁਖਤਾਰ ਅੰਸਾਰੀ ਕਈ ਵਾਰ ਜਿੱਤੇ ਜੇਲ੍ਹ 'ਚ ਬੈਠੇ ਹੋਏ।
ਜੀ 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 ਜੀ।
ਕੀ ਬਤੌਰ ਸੰਸਦ ਬਣ ਕੇ ਅੰਮ੍ਰਿਤਪਾਲ ਇਸ ਗਰਾਊਂਡ ਤੇ ਰਿਹਾਅ ਹੋਣਗੇ ਜੀ, ਐਮਪੀ ਬਣ ਕੇ ਬਾਹਰ ਕੱਢ ਦੋ ਜੇਲ੍ਹ 'ਚੋਂ?
ਇਸ ਤੋਂ ਪਹਿਲਾਂ ਇੱਕ ਹੋਰ ਸਵਾਲ, ਆਪਾਂ ਜਨਤਾ ਨੂੰ ਇੱਕ ਨੌਲੇਜ ਵਧਾਈਏ ਜਨਤਾ ਦੀ ਕਿ ਕਿਹੜਾ ਬੰਦਾ ਕੇਸ ਲੜ ਸਕਦਾ, ਉਹ ਆਪਣਾ ਇਲੈਕਸ਼ਨ ਲੜ ਸਕਦਾ, ਕਿਹੜਾ ਬੰਦਾ ਨੋਮੀਨੇਸ਼ਨ ਭਰ ਸਕਦਾ, ਕਿਹੜਾ ਬੰਦਾ ਰਾਜ ਸਭਾ ਜਾਂ ਲੋਕ ਸਭਾ ਦਾ ਮੈਂਬਰ ਬਰਕਰਾਰ ਰਹਿ ਸਕਦਾ ਜੇ ਹੋਵੇ ਜਾਂ ਨਵਾਂ ਬਣ ਸਕਦਾ।
ਹਾਂ, ਬਿਲਕੁਲ ਠੀਕ ਹੈ। ਹਾਂ, ਫਾਈਟ। ਹਾਂ, ਬਿਲਕੁਲ ਠੀਕ ਹੈ।
ਜਿਹੜਾ ਸਾਡਾ ਸੰਵਿਧਾਨ ਹੈ ਤੇ ਕਾਨੂੰਨ ਹੈ, ਉਹ ਇਹਦੇ 'ਚ ਇਹ ਕਹਿੰਦਾ ਸੀ ਕਿ ਜੇ ਤੁਹਾਨੂੰ 2 ਸਾਲ ਜਾਂ ਉਸ ਤੋਂ ਵੱਧ ਕੋਈ ਸਜ਼ਾ ਹੋ ਜੇ ਤੇ ਤੁਸੀਂ ਕਿਸੇ ਵੀ ਸਭਾ ਦੇ, ਚਾਹੇ ਲੋਕ ਸਭਾ ਚਾਹੇ ਰਾਜ ਸਭਾ ਦੇ ਮੈਂਬਰ ਨਹੀਂ ਰਹਿ ਸਕਦੇ। ਤੁਹਾਡੇ ਈਅਰ ਆਫ ਕਨਵਿਕਸ਼ਨ ਦੇ ਹਿਸਾਬ ਨਾਲ ਤੁਹਾਡੇ ਵੋਟ ਪਾਉਣ ਦੇ ਰਾਈਟ ਕੁਝ ਦੇਰ ਲਈ ਕੱਟੇ ਜਾਣਗੇ।
ਮਤਲਬ ਜੇ ਜੇ ਸਜ਼ਾ ਹੁੰਦੀ ਹੈ, ਆਟੋਮੈਟਿਕਲੀ ਉਹਨਾਂ ਦੀ ਜਿਹੜੀ ਤਾਕਤ ਹੈ ਸੰਵਿਧਾਨਕ, ਉਹ ਖਤਮ।
ਵੋਟ ਪਾਉਣ ਦਾ ਰਾਈਟ ਮੁੱਕ ਗਿਆ ਨਾ ਜੀ।
ਅੱਛਾ, ਵੋਟ, ਨਾਗਰਿਕ ਉਹ ਵੀ
ਹਾਂਜੀ, ਨਾਗਰਿਕ ਦਾ ਵੋਟ ਪਾਉਣ ਦਾ ਅਧਿਕਾਰ ਉਹ 6 ਸਾਲ ਲਈ ਬੈਨ ਹੋਇਆ, 10 ਸਾਲ ਲਈ ਹੋਇਆ, ਉਹ ਵੀ ਡਿਪੈਂਡ ਕਰਦਾ ਕਨਵਿਕਸ਼ਨ ਕਿੰਨੀ ਹੈ।
ਬਿਲਕੁਲ ਠੀਕ।
ਜਿਵੇਂ ਰਾਹੁਲ ਗਾਂਧੀ ਦੀ ਆਪਾਂ ਗੱਲ ਕਰੀਏ, ਰਾਹੁਲ ਗਾਂਧੀ ਨੂੰ ਡੈਫੇਮੇਸ਼ਨ ਦੇ ਕੇਸ 'ਚ 2 ਸਾਲ ਸਜ਼ਾ ਹੋਈ।
ਬਿਲਕੁਲ ਠੀਕ। ਬਿਲਕੁਲ ਹੋਈ।
ਉਹਦੀ ਐਮਪੀ ਜਿਹੜੀ ਮੈਂਬਰ ਆਫ ਪਾਰਲੀਮੈਂਟਸ਼ਿਪ ਸੀ, ਉਹਦੀ ਖਤਮ ਹੋ ਗਈ।
ਸਦੱਸਤਾ।
ਸਦੱਸਤਾ ਖਤਮ ਹੋ ਗਈ। ਜਦੋਂ ਸਦੱਸਤਾ ਖਤਮ ਹੋਈ, ਉਹਨੇ ਸੁਪਰੀਮ ਕੋਰਟ ਰਿਟ ਪਾਈ।
ਬਿਲਕੁਲ ਠੀਕ।
ਸੁਪਰੀਮ ਕੋਰਟ ਦੀ ਸਪੈਸ਼ਲ ਪਰਮਿਸ਼ਨ ਨਾਲ ਉਹਦੀ ਬਰਕਰਾਰ ਹੋਈ।
ਬਿਲਕੁਲ ਠੀਕ ਹੈ।
It means law ਇਹੋ ਹੀ ਕਹਿੰਦਾ ਹੈ ਕਿ ਜੇ 2 ਸਾਲ ਜਾਂ ਉਸ ਤੋਂ ਵੱਧ ਸਜ਼ਾ ਹੈ ਤੇ ਐਜ਼ ਪਰ ਲਾਅ ਤੁਹਾਨੂੰ ਓਨੇ ਦਿਨ ਲਈ ਬੈਨ ਕੀਤਾ ਜਾਂਦਾ ਹੈ ਉਸ ਸਦੱਸਤਾ ਤੋਂ।
ਕੋਈ ਐਮਪੀ ਨਹੀਂ, ਕੋਈ ਐਮਐਲਏ ਨਹੀਂ ਫਿਰ।
ਐਮਐਲਏ ਕੀ, ਉਹ ਸਰਪੰਚ ਨਹੀਂ ਖਲੋ ਸਕਦਾ ਜੀ, ਵੋਟ ਹੀ ਨਹੀਂ ਪਾ ਸਕਦਾ। ਜਿਸ ਬੰਦੇ ਦੀ ਵੋਟ ਹੀ ਨਹੀਂ ਹੈ, ਉਹ ਬੰਦਾ ਕੀ ਹੈ ਫਿਰ ਇਸ ਕੰਟਰੀ?
ਉਹਦਾ ਚੋਣ ਲੜਨ ਦਾ ਅਧਿਕਾਰ ਖਤਮ।
ਮੈਂ ਕਿਹਾ ਚੋਣ, ਉਹਦੀ ਨਾਗਰਿਕਤਾ ਵੀ ਕੁਐਸਚਨ ਮਾਰਕ 'ਚ ਹੈ।
ਹਾਂ, ਬਿਲਕੁਲ ਠੀਕ ਹੈ, ਹਾਂ।
ਉਹ ਕੱਲ ਨੂੰ ਫੋਰਨ ਵੀ ਜਾਣਾ ਹੈ ਤੇ ਉਹਦੇ ਲਈ ਇਨਕੁਆਇਰੀਆਂ ਕਿਵੇਂ ਹੈ, ਕਈ ਕੋਈ 3600 ਸਿਆਪੇ ਉਹਦੇ ਲਈ ਕਰਨੇ ਪੈਣਗੇ।
ਬਿਲਕੁਲ ਠੀਕ ਹੈ।
ਹੁਣ ਆ ਜਾਈਏ ਵਾਪਸ ਅੰਮ੍ਰਿਤਪਾਲ ਦੇ ਮੁੱਦੇ ਤੇ।
ਮੁੱਦੇ ਤੇ।
ਐਨਐਸਏ ਲੱਗ ਗਈ।
ਲੱਗ ਗਈ।
ਐਨਐਸਏ ਲੱਗਣ ਤੋਂ ਬਾਅਦ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਬਤੌਰ ਪ੍ਰਿਜ਼ਨਰ, ਕੈਦੀ, ਉਹਨੂੰ ਆਪਾਂ ਕਹਾਂਗੇ ਹਵਾਲਾਤੀ।
ਪ੍ਰਿਜ਼ਨਰ। ਹਵਾਲਾਤੀ।
ਨਾਟ ਕੈਦੀ।
ਹਾਂ, ਕਿਉਂਕਿ ਹਲੇ ਨਹੀਂ ਹੈ।
ਹਵਾਲਾਤੀ। ਹਵਾਲਾਤੀ। ਬਤੌਰ ਹਵਾਲਾਤੀ ਉਹਨੂੰ ਉੱਥੇ ਰੱਖਿਆ ਜਾ ਰਿਹਾ।
ਬਿਲਕੁਲ ਠੀਕ ਹੈ।
ਹਵਾਲਾਤੀ ਜਦੋਂ ਕਿਸੇ ਨੂੰ ਰੱਖਿਆ ਜਾ ਰਿਹਾ, it means ਕਿ ਉਹਨੂੰ ਸਜ਼ਾ ਹੋ ਸਕਦੀ ਹੈ, ਉਹਨੂੰ ਸਜ਼ਾ ਨਹੀਂ ਵੀ ਹੋ ਸਕਦੀ।
ਹਾਂ, ਜੁਡੀਸ਼ੀਅਲ ਕਸਟਡੀ ਚ, ਨਿਆਇਕ ਹਿਰਾਸਤ ਚ ਉੱਥੇ।
ਨਹੀਂ ਸਰ, ਇੱਕ ਤਰ੍ਹਾਂ ਦੀ ਪੁਲਿਸ ਕਸਟਡੀ 'ਚ ਹੈ।
ਪੁਲਿਸ ਕਸਟਡੀ।
ਇੱਕ ਤਰ੍ਹਾਂ ਦੀ ਪੁਲਿਸ ਕਸਟਡੀ, ਐਕਚੁਅਲੀ ਉਹ ਐਕਚੁਅਲ ਪੁਲਿਸ ਕਸਟਡੀ ਨਹੀਂ, ਪਰ ਉਹ ਪੁਲਿਸ ਕਸਟਡੀ 'ਚ ਹੈ।
ਬਿਲਕੁਲ ਠੀਕ ਹੈ।
ਜੁਡੀਸ਼ੀਅਲ ਕਸਟਡੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਉਹਨੂੰ ਕੋਰਟ ਕਹਿ ਦੇਵੇ ਚੱਲ ਜੇਲ੍ਹ 'ਚ।
ਠੀਕ ਹੈ।
ਜਾਂ ਤੁਹਾਨੂੰ ਕੋਰਟ ਜਦੋਂ ਟਾਈਮ ਪੀਰੀਅਡ, ਪੁਲਿਸ ਕਸਟਡੀ ਦਾ ਟਾਈਮ ਪੀਰੀਅਡ ਹੋ ਗਿਆ ਪੂਰਾ, 14 ਦਿਨ ਦਾ ਮੈਕਸਿਮਮ ਟਾਈਮ ਮਿਲਦਾ ਹੈ।
ਬਿਲਕੁਲ ਠੀਕ ਹੈ।
ਉਸ ਤੋਂ ਬਾਅਦ ਉਹਨੂੰ ਰਹਿੰਦਾ ਉਹ ਪੁਲਿਸ ਦੇ
ਕੋਲ ਹੈ।
ਸੰਪਰਕ 'ਚ ਹੈ, ਪਰ ਉਹਨੂੰ ਜੁਡੀਸ਼ੀਅਲ ਸਿਸਟਮ ਆਪਣੇ ਅੰਡਰ ਲੈ ਲੈਂਦਾ ਹੈ, ਕਿਉਂਕਿ ਪੁਲਿਸ ਕੋਲ ਉਸ ਤੋਂ ਬਾਅਦ ਰੱਖਣ ਦੀਆਂ ਉਹਦੇ ਕੋਲ ਤਾਕਤਾਂ ਜਾਂ ਉਹਦੇ ਪ੍ਰੋਵੀਜ਼ਨਸ ਨਹੀਂ ਹੈਗੇ।
ਬਿਲਕੁਲ ਠੀਕ।
ਸੋ ਉਹਨੂੰ ਇੱਕ ਸਟੈਂਡਰਡ ਜੇਲ੍ਹ 'ਚ ਰੱਖਿਆ ਜਾਂਦਾ, ਇੱਕ ਸਟੈਂਡਰਡ ਜਿੱਦਾਂ ਦਾ ਉਹ ਕੈਦੀ ਹੋਵੇ ਉਹਦੇ ਮੁਤਾਬਕ ਰੱਖਿਆ ਜਾਂਦਾ। ਜਿਵੇਂ ਬਾਬਾ ਪੁੱਲਾ ਨੂੰ ਇੱਕ ਸਿੰਗਲ ਸੈੱਲ ਮਿਲਿਆ ਹੋਇਆ ਸੀ, ਇਸੇ ਤਰ੍ਹਾਂ ਅੰਮ੍ਰਿਤਪਾਲ ਨੂੰ ਉੱਥੇ ਜੋ ਵੀ ਸੈੱਲ ਮਿਲਿਆ ਉਹਦੇ ਵਿੱਚ ਇਹਦੇ ਨਾਲ ਦੇ ਜਿਹੜੇ ਸਾਥੀ ਵੀ ਦਿੱਤੇ ਗਏ ਨੇ, ਉਹ ਡਿਫਰੈਂਟ ਜਗ੍ਹਾ ਤੇ ਰੱਖੇ
ਉਹ ਭਾਵੇਂ ਉਹਦੇ ਚਾਚਾ ਨੇ ਐਕਟਰ ਦਲਜੀਤ ਕਲਸੀ ਹੈ, ਚਾਚਾ ਹਰਜੀਤ ਹੈ, ਪੱਪਲਪ੍ਰੀਤ ਹੈ, ਬਾਜੇ ਕੇ ਹੈ, ਕਈ ਨੇ, 10 ਸਾਥੀ ਨੇ ਸ਼ਾਇਦ।
ਜੋ ਵੀ- 10 ਸਾਥੀ ਨੇ। ਉਹਨਾਂ ਨੂੰ ਸ਼ਾਇਦ ਉਹਦੇ ਉਸੇ ਜੇਲ੍ਹ 'ਚ ਵੀ ਡਿਫਰੈਂਟ ਸੈੱਲ 'ਚ ਰੱਖਿਆ ਹੋਏਗਾ ਔਰ ਉਹਦੇ ਵਿੱਚ ਉਹਨਾਂ ਨੂੰ ਮਿਲਣ ਦਾ ਟਾਈਮ ਹੀ ਨਹੀਂ ਦਿੱਤਾ ਜਾਂਦਾ ਹੋਏਗਾ ਇਕੱਠਿਆਂ ਨੂੰ।
ਬਿਲਕੁਲ ਠੀਕ ਹੈ।
ਮੰਨ ਲਓ ਅੰਮ੍ਰਿਤਪਾਲ ਨੂੰ ਸਵੇਰੇ 8 ਤੋਂ 10 ਅੰਦਰ ਬਾਹਰ ਘੁੰਮਣ ਦੀ ਇਜਾਜ਼ਤ ਦਿੰਦੇ ਹੋਣਗੇ ਤੇ ਉਹਨਾਂ ਨੂੰ ਸ਼ਾਇਦ 11 ਤੋਂ 12 ਦਿੰਦੇ ਹੋਣਗੇ, ਮਾਰਜਨ ਦਿੰਦੇ ਹੋਣਗੇ, ਇਸ ਟਾਈਮ ਵੰਡਿਆ ਹੋਏਗਾ।
ਟਾਈਮ ਵੰਡਿਆ ਹੋਏਗਾ।
ਹੁਣ ਉਹਦੇ ਵਿੱਚ ਇਹ ਹੈ ਕਿ ਅੰਮ੍ਰਿਤਪਾਲ ਹਾਲੇ ਤੱਕ ਸਜ਼ਾ ਯਾਫਤਾ ਮੁਲਜ਼ਮ ਨਹੀਂ ਹੈ।
ਬਿਲਕੁਲ ਠੀਕ ਹੈ।
ਹਾਈ ਕੋਰਟ, ਸੁਪਰੀਮ ਕੋਰਟ, ਸਾਡਾ ਸੰਵਿਧਾਨ ਇਹਦੇ ਵਿੱਚ ਬੜਾ ਕਲੀਅਰ ਹੈ। ਸੰਵਿਧਾਨ ਸਾਡਾ ਇਹ ਕਹਿੰਦਾ ਵੀ ਜਿਸ ਬੰਦੇ ਕੋਲ ਵੋਟ ਪਾਉਣ ਦਾ ਪਹਿਲੀ ਗੱਲ ਤੇ ਅਧਿਕਾਰ ਹੈ, ਉਹ ਬੰਦਾ ਇਲੈਕਸ਼ਨ ਲੜ ਸਕਦਾ ਹੈ। ਸੋ ਅੰਮ੍ਰਿਤਪਾਲ ਦਾ ਵੋਟ ਪਾਉਣ ਦਾ ਅਧਿਕਾਰ ਮਿਸ ਨਹੀਂ ਹੋਇਆ ਹਾਲ ਤੱਕ।
ਠੀਕ ਹੈ।
NSA ਲੱਗੀ ਹੈ, ਪ੍ਰੂਵ ਨਹੀਂ ਹੋਈ।
ਬਿਲਕੁਲ ਠੀਕ ਹੈ।
ਕਨਵਿਕਸ਼ਨ ਹੋਈ ਨਹੀਂ ਹੈ ਹਲੇ, ਉਹ ਜੁਡੀਸ਼ੀਅਲ ਜਾਂ ਕਹਿ ਸਕਦੇ ਹੋ ਪੁਲਿਸ ਰਿਮਾਂਡ ਵਾਲੀ ਕਸਟਡੀ 'ਚ ਹੈ।
ਬਿਲਕੁਲ ਠੀਕ ਹੈ।
ਸੋ ਜਦ ਤੱਕ ਉਹਦੀ ਕਨਵਿਕਸ਼ਨ ਪੱਕੀ ਨਹੀਂ ਹੁੰਦੀ, ਜਦ ਤੱਕ ਉਹਦਾ ਰਾਈਟ ਟੂ ਵੋਟ ਖਤਮ ਨਹੀਂ ਹੁੰਦਾ, ਤਦ ਤੱਕ ਉਹ ਹਰ ਬੰਦਾ ਇਲੈਕਸ਼ਨ ਲੜ ਸਕਦਾ।
ਇਹ ਇੱਕ ਸਵਾਲ ਮੇਰੇ ਜ਼ਿਹਨ 'ਚ ਆ ਗਿਆ। ਤੁਸੀਂ ਕਿਹਾ ਵੀ ਹਲੇ ਉਹਦੀ ਕਨਵਿਕਸ਼ਨ ਨਹੀਂ ਹੋਈ, ਪਰ ਉਹ ਆਪਣਾ ਜੇਲ੍ਹ ਦੇ ਵਿੱਚ ਹੈਗਾ। NSA maximum ਕਹਿੰਦੇ 1 ਸਾਲ ਦੀ ਹੁੰਦੀ ਹੈ, ਕਾਨੂੰਨਨ ਜੋ ਉਹਦਾ ਸਿਸਟਮ ਬਣਿਆ ਹੋਇਆ ਵੀ ਉਸ ਤੋਂ ਬਾਅਦ ਬੰਦਾ ਕੁਦਰਤੀ ਤੌਰ ਤੇ ਸੁਭਾਵਿਕ ਆਟੋਮੈਟਿਕਲੀ ਬਾਹਰ ਆਂਦਾ ਹੈ। ਹੁਣ ਪੰਜਾਬ ਸਰਕਾਰ ਨੇ ਫਿਰ ਸਿਫਾਰਿਸ਼ ਕਰਤੀ ਸੀ ਵੀ ਇਹਨੂੰ NSA ਦੁਬਾਰਾ ਇਸ ਤੇ ਲੱਗ ਗਈ, 1 ਸਾਲ ਲਈ ਹੋਰ ਉਹ ਜੇਲ੍ਹ 'ਚ ਬੰਦ ਹੋ ਗਿਆ। NSA ਹਟਣ ਦੀ ਕੋਈ ਸੰਭਾਵਨਾ ਹੈ?
ਲਾਅ ਲਾਅ ਕੀ ਕਹਿੰਦਾ ਹੈ ਕਿ ਇੱਕ ਕਾਨੂੰਨ ਦੀ ਪ੍ਰੋਵੀਜ਼ਨ 'ਚ ਇੱਕ ਵਾਰ ਸਜ਼ਾ ਹੋਣੀ ਹੈ।
ਉਹ ਕੌਣ ਲਿਖ ਕੇ ਕਰੇਗਾ? ਠੀਕ ਹੈ ਜੀ।
NSA ਇੱਕ ਵਾਰ ਲੱਗੀ, ਉਹਦੇ ਲਈ 1 ਸਾਲ ਜੇਲ੍ਹ ਹੈ। But it can be extended, law ਹਾਂ, it can be extending depending upon the sanctity of the country.
ਜਿਵੇਂ ਹੁਣ ਕੀਤੀ ਗਈ ਹੈ ਇਹਦੇ ਮਾਮਲੇ 'ਚ। ਬਿਲਕੁਲ ਠੀਕ ਹੈ।
ਜੇ ਕੰਟਰੀ ਵਿੱਚ ਕੋਈ ਦੰਗਾ ਫਸਾਦ ਹੋ ਸਕਦਾ ਹੈ, ਮੇਰੇ ਕਰਕੇ ਕੋਈ ਖੁਰਾਫਾਤ ਹੋ ਸਕਦੀ ਹੈ, ਨੈਸ਼ਨਲ ਪ੍ਰਾਪਰਟੀ ਦਾ ਲਾਸ ਹੋ ਸਕਦਾ ਹੈ, ਲਾਅ ਐਂਡ ਆਰਡਰ ਬ੍ਰੇਕ ਹੁੰਦਾ ਹੈ ਜਾਂ ਟੈਰਰਿਜ਼ਮ ਪ੍ਰਮੋਟ ਹੋ ਸਕਦਾ ਹੈ।
Law and order break ਹੁੰਦਾ ਹੈ।
ਤੁਸੀਂ ਵੀਜ਼ਾ ਅਪਲਾਈ ਕਰਦੇ ਹੋ ਨਾ, ਉਹ ਚ ਪੁੱਛਦੇ ਆ ਕਿ ਤੁਸੀਂ ਕਿਸੇ ਕਿਸਮ ਦੀ ਪਬਲਿਕ ਪ੍ਰੋਵੋਕੇਸ਼ਨ ਦੀ ਐਕਟੀਵਿਟੀ ਚ ਇਨਵੋਲਵ ਹੈਗੇ ਹੋ? ਉੱਥੇ ਤੁਸੀਂ ਨੋ ਲਿਖਦੇ ਹੋ। ਜੇ ਯੈਸ ਲਿਖੋ, ਉਹ ਕਹਿੰਦੇ ਕਾਕਾ ਜੀ ਘਰ ਨੂੰ ਬੈਠੋ।
ਬਿਲਕੁਲ ਠੀਕ ਹੈ।
ਜਿੰਨੇ ਵੀ ਲੀਡਿੰਗ ਕੰਟਰੀ ਨੇ, ਆਲਮੋਸਟ 100 150 ਕੰਟਰੀ, ਉਹਦੇ ਵਿੱਚ ਪ੍ਰੋਵੀਜ਼ਨ ਹੈ। ਪਾਸਪੋਰਟ ਬਣਾਉਂਦੇ ਹੋ ਤੁਸੀਂ, ਉਹ ਚ ਲਿਖਦੇ ਹੋ ਕਿਆ ਤੁਹਾਨੂੰ ਕਦੀ ਕੋਈ ਕਨਵਿਕਸ਼ਨ ਹੋਈ ਹੈ?
ਬਿਲਕੁਲ ਠੀਕ।
ਤੁਸੀਂ ਉੱਥੇ ਯੈਸ ਨੋ ਕਰਦੇ ਹੋ। ਕਿਆ ਤੁਹਾਡੇ ਖਿਲਾਫ ਕੋਈ ਕ੍ਰਿਮੀਨਲ ਕੇਸ ਚੱਲ ਰਿਹਾ ਹੈ?
ਬਿਲਕੁਲ ਠੀਕ ਹੈ।
ਯੈਸ ਨੋ ਕਰਦੇ ਹੋ।
ਬਿਲਕੁਲ ਠੀਕ ਹੈ।
ਇਸੇ ਤਰ੍ਹਾਂ ਜਿਹੜਾ NSA ਹੈ, ਇਹ ਬਿਯੋਂਡ ਦਿਸ ਲਾਅ ਹੈ, ਇੱਕ ਤਰ੍ਹਾਂ ਦੇ ਦੇਸ਼ ਦਰੋਹ ਵਾਲਾ ਮੁਕੱਦਮਾ ਹੈ।
ਹਾਂ, ਦੇਸ਼ ਧਰੋਹ।
ਦੇਸ਼ ਧਰੋਹ, ਕਿ ਦੇਸ਼ ਲਈ ਖਤਰਾ, ਦੇਸ਼ ਧਰੋਹ ਵੀ ਹੋ ਸਕਦਾ। ਹਾਲੇ ਦੇਸ਼ ਧਰੋਹ ਹੈ, ਐਗਜ਼ੈਕਟਲੀ ਨਹੀਂ ਹੈ, ਪਰ ਯੂਆਪਾ ਵਰਗਾ।
ਯੂਆਪਾ ਵਰਗਾ ਜਿੱਦਾਂ ਆਪਾਂ ਕਹਿ ਜੀ।
ਹਾਂ। ਸੋ ਉਹਦੇ ਵਿੱਚ ਸੈਕਸ਼ਨ 62(5) ਦੀਆਂ ਪ੍ਰੋਵੀਜ਼ਨ ਦੇ ਅੰਡਰ ਉਹਦੇ ਵਿੱਚ ਨੋ ਪਰਸਨ ਸ਼ੈਲ ਵੋਟ, ਮੈਂ ਲਿਖ ਕੇ ਲਿਆ, ਨੋ ਪਰਸਨ ਸ਼ੈਲ ਵੋਟ ਜੇ ਕਨਫਾਈਨਡ ਇਨ ਪ੍ਰਿਜ਼ਨ ਹੋਵੇ। ਜੇ ਉਹਦਾ VOTING right ਖਤਮ ਹੋ ਚੁੱਕਿਆ ਔਰ ਉਹ ਜੇਲ੍ਹ 'ਚ ਹੈ ਤੇ ਉਹਦੇ ਕੋਲ ਵੋਟ ਪਾਉਣ ਦਾ ਅਧਿਕਾਰ ਨਹੀਂ ਹੈ ਡਿਊ ਟੂ ਕਨਵਿਕਸ਼ਨ, ਤੇ ਉਹ MP ਦੀ, MLA ਦੀ, ਸਰਪੰਚ ਦੀ ਕੋਈ ਵੀ ਐਸੀ ਇਲੈਕਸ਼ਨ ਲੜ ਹੀ ਨਹੀਂ ਸਕਦਾ, ਕਿਉਂਕਿ ਉਹਦੀ ਨਾਗਰਿਕਤਾ ਆਲਮੋਸਟ ਸਟੇਕ ਤੇ ਹੈ।
ਬਿਲਕੁਲ ਠੀਕ ਹੈ।
ਹੁਣ ਜੁਲਾਈ 2022 ਦੀ ਗੱਲ ਦੱਸਦਾ ਮੈਂ ਤੁਹਾਨੂੰ, 12 ਦੀ, ਜੁਲਾਈ 2012 ਚ ਇਹ ਲਾਅ ਸੀਗਾ ਜਿਹਦੇ ਵਿੱਚ ਪਹਿਲਾਂ ਲਾਅ ਇਹ ਕਹਿੰਦਾ ਸੀ ਕਿ ਜਿਸ ਬੰਦੇ ਤੇ ਯੂਆਪਾ ਜਾਂ NSA ਲੱਗ ਗਈ ਹੈ ਔਰ ਉਹ ਅੰਡਰ ਟ੍ਰਾਇਲ ਹੈ, ਉਹ ਵੀ ਇਲੈਕਸ਼ਨ ਨਹੀਂ ਲੜ ਸਕਦਾ, ਉਹਦਾ ਵੀ ਇਹ ਰਾਈਟ ਖਤਮ ਕੀਤਾ ਜਾਂਦਾ ਹੈ while sitting in jail or outside the jail.
ਜੀ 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 ਬਿਲਕੁਲ ਠੀਕ ਹੈ।
ਉਹ ਲਾਅ ਸੀ, ਪਰ 2012 ਚ ਜਿਹੜੀ ਸੈਂਟਰ ਸਰਕਾਰ ਸੀ ਉਸ ਵੇਲੇ, ਉਹ ਸਰਕਾਰ ਨੇ ਸੁਪਰੀਮ ਕੋਰਟ 'ਚ ਇੱਕ ਰਿਟ ਪਾਈ ਜਾਂ ਸੁਪਰੀਮ ਕੋਰਟ ਨੇ ਮਨਾ ਕਰਤਾ ਕਿ is not qualified to contest the election.
ਬਿਲਕੁਲ ਠੀਕ।
ਠੀਕ ਹੈ ਜੀ, ਨਾਟ ਤੇ ਇਹਨੂੰ ਡਿਟੈਂਸ਼ਨ 'ਚ ਹੈਗਾ, ਚਾਹੇ ਓਨਲੀ ਡਿਟੈਂਸ਼ਨ 'ਚ ਹੈ, ਇਹ ਵੀ ਆਪਾਂ ਅੰਮ੍ਰਿਤਪਾਲ ਵੀ ਸ਼ਬਦ ਵਰਤਾਂਗੇ ਡਿਟੈਂਸ਼ਨ।
ਬਿਲਕੁਲ ਠੀਕ ਹੈ।
Not judicial custody, not police custody, detention ਚ ਹੈ ਉਹ, ਅੰਡਰ ਸਮ ਸਪੈਸ਼ਲ ਕੇਅਰ ਹੈ। 4 ਮਹੀਨੇ ਬਾਅਦ ਹੀ ਇਹਨਾਂ ਨੇ ਪਾਰਲੀਮੈਂਟ 'ਚ ਅਮੈਂਡ ਕਰਕੇ ਬਿੱਲ ਪਵਾਤਾ। ਉਹਦੇ ਵਿੱਚ ਕਹਿ ਦਿੱਤਾ ਕਿ ਜੇ ਤੁਹਾਡੇ ਤੇ ਯੂਆਪਾ ਕਹਿ ਲਓ, ਚਾਹੇ ਐਨਐਸਏ ਕਹਿ ਲਓ, ਚਾਹੇ ਹੋਰ ਕੋਈ 121 ਜਿਹਨੂੰ ਆਪਾਂ ਦੇਸ਼ ਧਰੋਹ ਦਾ ਮੁਕੱਦਮਾ ਕਹਿੰਦੇ ਆ, ਚੱਲ ਰਿਹਾ, ਪੈਂਡਿੰਗ ਹੈ, ਤੇ ਤੁਸੀਂ ਇਲੈਕਸ਼ਨ ਲੜ ਸਕਦੇ ਹੋ।
ਜੀ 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 ਬਿਲਕੁਲ ਠੀਕ ਹੈ।
ਉਹਦੇ ਵਿੱਚ ਫਿਰ ਅਗਲੀ ਅਮੈਂਡਮੈਂਟ ਇਹ ਹੈ ਕਿ ਜਿੱਦਣ ਤੁਹਾਡੇ ਤੇ ਪ੍ਰੂਵ ਹੋ ਜਾਂਦਾ ਹੈ, ਸਾਬਤ ਹੋ ਜਾਂਦਾ ਹੈ ਕਿ ਯੈਸ, ਇਹ ਐਕਟ ਜਿਹੜਾ ਤੁਹਾਡੇ ਤੇ ਲੱਗਾ ਸੀ, ਇਹਦੇ ਤੁਹਾਨੂੰ ਕਨਵਿਕਸ਼ਨ ਹੋ ਗਈ ਹੈ, ਤੇ ਡੈਫੀਨੇਟਲੀ ਸੇਮ ਟਾਈਮ ਤੁਹਾਡੀ ਉਹ ਜਿਹੜੀ ਫੈਸਿਲਿਟੀ ਸੀ ਤੁਹਾਡੇ ਕੋਲ, ਚਾਹੇ ਮੈਂਬਰ ਪਾਰਲੀਮੈਂਟ ਦੀ, ਚਾਹੇ ਕੁਝ ਵੀ ਹੈ, ਸੇਮ ਟਾਈਮ ਖੋਹ ਲਈ ਜਾਏਗੀ, ਚਾਹੇ ਤੁਸੀਂ ਉਸ ਤੋਂ ਬਾਅਦ ਅਪੀਲ 'ਚ ਪੈਂਡਿੰਗ ਹੋਵੋ।
ਜੀ, ਸਾਬਤ ਹੋ ਜਾਂਦਾ ਠੀਕ ਹੈ,
ਈਵਨ ਅਪੀਲ ਵੀ ਤੁਹਾਡੇ ਖਿਲਾਫ ਪੈਂਡਿੰਗ ਹੈ, ਤਾਂ ਵੀ ਤੁਹਾਨੂੰ ਇਲੈਕਸ਼ਨ ਲੜਨ ਜਾਂ ਵੋਟ ਪਾਉਣ ਦਾ ਅਧਿਕਾਰ ਜੇ ਤੁਹਾਡੇ ਕੋਲ ਖੋਹਿਆ ਗਿਆ ਤੇ ਡਿਊਰਿੰਗ ਟਿਲ ਡਿਸੀਜਨ ਆਫ, ਜਿਹਨੂੰ ਕਹਿੰਦੇ ਹੋ ਤੁਸੀਂ ਅਪੀਲ, ਥੱਲੇ ਕਨਵਿਕਸ਼ਨ ਹੋਈ, ਉਹਦੀ ਅਪੀਲ ਪਾਈ ਤੁਸੀਂ, till decision of this appeal for conviction, ਉਹਨੂੰ ਹਟਾਉਣ ਲਈ ਜਦ ਤੱਕ ਉਹ ਨਹੀਂ ਹਟੇਗੀ, ਤਦ ਤੱਕ ਵੀ ਤੁਹਾਡੇ ਤੇ ਉਹ ਰਾਈਟ ਖੋਹੇ ਰਹਿਣਗੇ, ਤੁਸੀਂ ਨਹੀਂ ਕਰ ਸਕਦੇ।
ਮਤਲਬ ਆਪਾਂ ਇਹ ਸਪਸ਼ਟ ਸਿੱਧੇ ਸ਼ਬਦਾਂ 'ਚ ਕਹਿ ਸਕਦੇ ਹਾਂ ਵੀ ਸੰਸਦ ਬਣ ਜਾਣ ਨਾਲ ਉਹਨਾਂ ਦੇ ਬਾਹਰ ਆਉਣ ਦਾ ਰਸਤਾ ਕੋਈ ਪੱਧਰਾ ਨਹੀਂ ਹੋਇਆ?
ਬਿਲਕੁਲ ਪੱਧਰਾ ਨਹੀਂ ਹੋਇਆ।
ਅੱਛਾ, ਹੁਣ ਕੀ ਮੰਨੀਏ, ਉਹ ਸੰਸਦ ਬਣ ਗਏ ਨੇ, ਇਹ ਸਟੇਟ ਗਵਰਨਮੈਂਟ ਨੂੰ ਹਲੇ ਵੀ ਪੁੱਛਿਆ ਜਾਏਗਾ? ਜੇ ਕਿਤੇ ਉਹ ਕਰਦੇ ਆ, ਰਿਕੁਐਸਟ ਕਰਦੇ ਆ ਸਾਡੇ ਜਿਹੜੇ ਟੌਪ ਆਫ the authority ਕੋਲ ਸਾਡੇ ਦੇਸ਼ ਦੀ, ਤਾਂ ਦੁਬਾਰਾ ਸਟੇਟ ਗਵਰਨਮੈਂਟ ਤੋਂ ਰਿਪੋਰਟ ਲਈ ਹੈ ਕਿ ਕੇਂਦਰ ਸਰਕਾਰ ਵੀ ਲਿਖ ਕੇ ਦੇ ਸਕਦੀ ਹੈ?
ਇਸ ਤੋਂ ਪਹਿਲਾਂ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹੁੰਦਾ।
ਹਾਂਜੀ।
ਅੰਮ੍ਰਿਤਪਾਲ ਵੀਰ ਨੇ ਹੀ ਇੱਕ ਭਾਸ਼ਣ 'ਚ ਕਿਹਾ ਹੋਇਆ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ।
ਬਿਲਕੁਲ ਠੀਕ ਹੈ।
ਫਿਰ ਉਹਦੀ ਸਹੁੰ ਚੁੱਕਣ ਕਿਵੇਂ ਆਏਗਾ? ਇਹ ਜਨਤਾ ਨੂੰ ਵੀ ਸਵਾਲ ਕਰ ਦਿੰਦਾ ਮੈਂ।
ਬਿਲਕੁਲ ਠੀਕ ਹੈ।
ਵੀ ਜਦੋਂ ਉਹਨੇ ਆਪ ਹੀ ਕਿਹਾ ਸੀ ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦਾ ਉਹ ਵੀ ਸੰਵਿਧਾਨ ਦੇ ਤਹਿਤ ਲੜੀ ਹੈ, ਫਿਰ ਕਿਉਂ ਲੜੀ?
ਜਿਹੜੀ ਚੋਣ ਲੜੀ ਹੈ, ਉਸੇ ਸੰਵਿਧਾਨ
ਹੁਣ ਉਹਦੀ ਸਹੁੰ ਚੁੱਕਣ ਕਿਵੇਂ ਆਏਗਾ?
ਬਿਲਕੁਲ ਠੀਕ ਹੈ।
ਜੇ ਆਏਗਾ ਤੇ ਚੁੱਕੇਗਾ ਕਿ ਜੇ ਚੁੱਕੇਗਾ ਤੇ ਫਿਰ ਕਿੱਥੇ ਉਹਦਾ ਸਟੈਂਡ ਰਹਿ ਗਿਆ?
ਫਿਰ ਉਸੇ ਸੰਵਿਧਾਨ 'ਚ ਰਹਿ ਕੇ ਕੰਮ ਕਰਨਾ ਹੋਏਗਾ।
ਉਸੇ ਸੰਵਿਧਾਨ 'ਚ ਰਹਿ ਕੇ ਬਿਲਕੁਲ, ਉਹਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਹੋਏਗਾ, ਕਿਉਂਕਿ ਮੈਂ ਸਹੁੰ ਚੁੱਕਦਾ ਕਿ ਮੈਂ ਸੰਵਿਧਾਨ ਦੀ ਹਰ ਗੱਲ ਨੂੰ ਮੰਨਾਂਗਾ, ਉਹਦੇ ਮੁਤਾਬਕ ਕੰਮ ਕਰਾਂਗਾ।
ਦਾਇਰੇ 'ਚ ਰਹਿ ਕੇ ਕੰਮ ਕਰਨਾ। ਔਰ ਜੇ ਆਪਾਂ ਦੇਖੀਏ, ਉਹਦਾ ਜਿਹੜਾ ਏਜੰਡਾ ਹੈਗਾ ਉਹ ਲਾਅ ਐਂਡ ਆਰਡਰ ਦੇ ਹਿਸਾਬ ਨਾਲ ਉਲਟਾ ਹੈ।
ਉਲਟਾ ਹੈ। ਬਿਲਕੁਲ।
ਉਹਦੇ ਅਗੇਂਸਟ ਹੈ।
ਉਹਦੇ ਅਗੇਂਸਟ ਹੈ। ਮੈਂ ਕਿਹਾ ਮੈਂ ਵੀ ਖਾਲਿਸਤਾਨ ਦਾ ਜੇ ਮੈਂ ਮੁੱਦਾ ਮੈਂ ਮੂੰਹੋਂ ਬੋਲ ਦਿੰਦਾ, ਜੇ ਇਹ ਮੁੱਦਾ ਉੱਠਿਆ ਸੀ, ਮੈਂ ਅੱਜ ਤੱਕ ਕਹਿੰਦਾ ਕਿ ਮੈਂ ਸੈਕਿੰਡ ਬੰਦਾ ਹੋਊਂਗਾ, ਪਹਿਲਾ ਬੰਦਾ ਜਿਹੜਾ ਵੀ ਮਾਈ ਦਾ ਲਾਲ ਪਾਕਿਸਤਾਨ 'ਚ ਚੱਲ ਜੇ, ਲਾਹੌਰ ਜਾ ਕੇ ਝੰਡਾ ਖਿਲਾਰੇ, ਕਿਉਂਕਿ ਪੰਜਾਬ ਮੇਰਾ ਉੱਥੇ ਵੀ ਹੈ, ਮਹਾਰਾਜਾ ਰਣਜੀਤ ਸਿੰਘ ਨੇ ਉੱਥੇ ਵੀ ਲਾਹੌਰ ਰਾਜਧਾਨੀ ਸੀ ਮੇਰੀ, ਮੇਰੇ ਬਜ਼ੁਰਗਾਂ ਦੀ ਰਾਜਧਾਨੀ ਉੱਥੇ ਸੀ।
ਸਥਾਪਨਾ ਉੱਥੇ ਬਿਲਕੁਲ ਠੀਕ
ਤੇ ਕੰਧਾਰ ਦੇ ਜਿਹੜੇ ਪਹਾੜ ਨੇ, ਜਿਹੜੇ ਉਹ ਕਾਬਲ ਕੰਧਾਰ ਦੇ ਵਿੱਚ ਸੁਰੰਗਾਂ ਨੇ, ਉਹਨਾਂ ਨੂੰ ਫਤਿਹ ਕਰਨ ਵਾਲੇ ਵੀ ਸਾਡੇ ਹਰੀ ਸਿੰਘ ਨਲੂਆ ਤੇ ਮਹਾਰਾਜਾ ਰਣਜੀਤ ਸਿੰਘ ਰਹੇ ਨੇ।
ਬਿਲਕੁਲ ਠੀਕ।
ਅੱਜ ਤੱਕ ਅੰਗਰੇਜ਼ ਨਹੀਂ ਕਰ ਸਕੇ, ਜਿੱਥੇ ਉਸਾਮਾ ਬਿਨ ਲਾਦੇਨ ਲੁਕਿਆ ਸੀ ਉਹਨੂੰ ਨਹੀਂ ਫੜ ਸਕੇ। ਤੇ ਫਿਰ ਉੱਥੇ ਦੂਜਾ ਝੰਡਾ ਉੱਥੇ ਧਰਾਓ ਤੇ ਦੂਜਾ ਬੰਦਾ ਮੈਂ ਹੋਊਂਗਾ ਤੁਹਾਡੇ ਨਾਲ ਜਾਣ ਵਾਲਾ, ਜੇ ਤੁਸੀਂ ਜਿੰਦੇ ਬਚ ਕੇ ਆ ਗਏ ਤੇ।
ਬਿਲਕੁਲ ਠੀਕ।
ਗੱਲ ਹੈ ਕਿ ਸੋਚਣ ਵਾਲੀ ਗੱਲ ਹੈ ਕਿ ਕੋਈ ਸ਼ਕਤੀਆਂ ਹੋਈਆਂ ਨੇ ਜਿਹੜੀਆਂ ਸਾਡੇ ਭਾਰਤ ਨੂੰ ਪਾੜਨੀਆਂ ਚਾਹੁੰਦੀਆਂ।
ਜਾਂ ਆਪਾਂ ਕਹੀਏ ਵੀ ਇਹਨਾਂ ਦਾ ਜਿਹੜਾ ਏਜੰਡਾ ਉਹ ਜਜ਼ਬਾਤੀ ਹੈਗਾ ਥੋੜਾ ਜਿਹਾ।
ਮੈਂ ਨਹੀਂ ਕਹਿ ਸਕਦਾ ਭਾਜੀ, ਮੈਂ ਕਹਿੰਦਾ ਏਜੰਡਾ ਬਹੁਤ ਵਧੀਆ ਹੈ, ਖਾਲਿਸਤਾਨ ਹੋਣਾ ਚਾਹੀਦਾ, ਹਰ ਬੰਦੇ ਨੂੰ ਖਾਲਿਸ ਜਗ੍ਹਾ ਚਾਹੀਦੀ ਹੈ, ਪਿਓਰ ਥਾਂ ਚਾਹੀਦੀ ਹੈ, ਤੁਹਾਨੂੰ ਵੀ ਚਾਹੀਦੀ ਹੈ, ਮੈਨੂੰ ਵੀ ਚਾਹੀਦੀ ਹੈ।
ਸ਼ੁੱਧ। ਠੀਕ ਹੈ।
ਅਸੀਂ ਪੰਜਾਬੀ ਹਾਂ, ਅਸੀਂ ਦੁਨੀਆ ਨੂੰ ਦਈਏ, ਮਾਡਲ ਬਣਾ ਕੇ ਦਸੀਏ। ਮਹਾਰਾਜਾ ਰਣਜੀਤ ਸਿੰਘ ਨੂੰ ਪਾਰਸ ਪੱਥਰ ਕਿਹਾ ਜਾਂਦਾ ਸੀ ਕਿ ਉਹ ਬਜ਼ੁਰਗ ਮਾਤਾ ਨੇ ਹੀ ਕਹਾਣੀ ਪੜ੍ਹੀ ਸੀ 8ਵੀਂ 9ਵੀਂ ਚ ਕਿ ਆਪਣਾ ਲੋਹੇ ਦਾ ਤਵਾ ਉਹਦੇ ਪੈਰਾਂ ਨੂੰ ਲਾਇਆ ਤੇ ਉਹਨੇ ਕਿਹਾ ਇਹਦੇ ਬਦਲੇ ਨੂੰ ਸੋਨੇ ਦਾ ਤਵਾ ਦਿਓ।
ਬਿਲਕੁਲ ਠੀਕ।
ਬਣਾਓ ਉਹੋ ਜਿਹਾ, ਅਸੀਂ ਤਿਆਰ ਹਾਂ। ਅਸੀਂ ਖਿਲਾਫ ਨਹੀਂ ਕਰ ਖਿਲਾਫਤ ਨਹੀਂ ਕਰਦੇ।
ਬਿਲਕੁਲ ਠੀਕ।
ਬਟ ਜਿਹੜਾ ਪਾਕਿਸਤਾਨ ਚ ਪੰਜਾਬ ਹੈ, ਉਹਨੂੰ ਕਿਹਨੇ ਮੰਗਣ ਜਾਣਾ ਹੈ?
ਜਾਂ ਇਹ ਵੀ ਹੋ ਸਕਦਾ ਹੈ, ਹੁਣ ਜਦੋਂ ਸਹੁੰ ਚੁਕਾਉਣ ਦੀ ਗੱਲ ਆਏਗੀ, ਕਹਿਣਗੇ ਜੇਲ੍ਹ 'ਚ ਹੀ ਜਾ ਕੇ ਇਹਨੂੰ ਚੁਕਾਓ, ਬਿਲਕੁਲ ਬਾਹਰ ਵੀ ਨਹੀਂ ਕੱਢਣਾ।
ਉੱਥੇ ਚੁੱਪ ਨੇ।
ਇਹ ਵੀ ਹੋ ਸਕਦਾ?
ਨਹੀਂ ਸਰ, ਉਹਦੇ ਵਾਸਤੇ ਸ਼ਾਇਦ ਪਰਮਿਸ਼ਨ ਟੈਂਪਰੇਰੀ ਇਨ ਕਸਟਡੀ ਮਿਲ ਜੇ। ਇਨ ਕਸਟਡੀ ਜਾਂ ਸੇਫਟੀ ਦੇਖਦੇ ਹੋਇਆ ਥਰੂ ਵੀਸੀ ਹੋ ਜੇ।
ਅੱਛਾ, ਇਹ ਵੀ ਹੋ ਸਕਦਾ।
ਬਿਲਕੁਲ, ਕਿਉਂਕਿ ਮਾਹੌਲ ਨਹੀਂ ਵਿਗੜਨਾ ਚਾਹੀਦਾ, ਪਬਲਿਕ ਟ੍ਰੈਂਕੁਇਲਿਟੀ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਸਟੇਟ ਪਾਲਿਸੀਜ਼, ਸੈਂਟਰਲ ਪਾਲਿਸੀਜ਼ ਜਾਂ ਗਵਰਨਮੈਂਟ ਦੀ ਜਿੰਨੀ ਪ੍ਰਾਪਰਟੀ, ਗਵਰਨਮੈਂਟ ਦੀ ਪ੍ਰਾਪਰਟੀ ਬੇਸਿਕਲੀ ਤੁਹਾਡੀ ਤੇ ਮੇਰੀ ਹੈ।
ਬਿਲਕੁਲ ਠੀਕ ਹੈ।
ਸਾਡੇ ਵੀ ਟੈਕਸ ਚੋਂ ਕੱਟੀ, ਕਿਸੇ ਨੇ ਘਰੋਂ ਤੇ ਲੈ ਕੇ ਦਿੱਤੀ ਨਹੀਂ। ਚਾਹੇ ਉਹ ਰੇਲਵੇ ਲਾਈਨ ਵਿਛੀ ਹੈ ਤੇ ਚਾਹੇ ਉਹ ਜਹਾਜ਼ ਬਣੇ ਆ, ਚਾਹੇ ਏਅਰਪੋਰਟ ਬਣੇ ਆ, ਚਾਹੇ ਅਸੀਂ ਉਹਦਾ ਟੈਕਸ ਦਿੰਨੇ ਆ, ਆਪਣੇ ਇਨਕਮ ਚੋਂ ਵੀ ਟੈਕਸ ਦਿੰਨੇ ਆ। ਵੀਰ ਸਾਹਮਣੇ ਖੜੇ, ਇਹ ਵੀ ਟੈਕਸ ਕੋਈ ਨਾ ਕੋਈ ਤਾਰਦੇ ਹੋਣਗੇ। 100 200 ਰੁਪਈਆ ਮੰਨ ਲੈਂਦੇ ਆ।
ਬਿਲਕੁਲ ਠੀਕ ਹੈ।
ਹਰ ਬੰਦਾ ਟੁੱਥਪੇਸਟ ਖਰੀਦਦੇ ਹੋ ਤੇ ਤਾਂ ਵੀ 15 ਰੁਪਏ ਪਿੱਛੇ ਤੁਸੀਂ 4 ਰੁਪਏ ਦੇ ਕੇ ਆਉਂਦੇ ਹੋ ਟੈਕਸ ਦੇ।
ਮੈਂ ਕਹਿੰਦਾ ਰੋਟੀ ਖਾ ਰਿਹਾ, ਉਸ ਤੇ ਵੀ ਜੀਐਸਟੀ ਜਾ ਰਿਹਾ।
ਜੀਐਸਟੀ ਜਾ ਰਿਹਾ। ਤੇ ਜੇ ਡਾਇਰੈਕਟ ਜਾਂ ਇਨਡਾਇਰੈਕਟ ਟੈਕਸ ਅਸੀਂ ਪੇ ਕਰ ਰਹੇ ਹਾਂ ਤੇ ਸਾਡੀ ਪ੍ਰਾਪਰਟੀ ਦਾ ਨੁਕਸਾਨ ਕਿਉਂ ਕੀਤਾ ਜਾਵੇ?
ਇੱਕ ਸਿੰਪਲ ਸਵਾਲ ਆਮ ਲੋਕਾਂ ਦੀ ਭਾਸ਼ਾ ਦੇ ਵਿੱਚ, ਫਰਜ਼ ਕਰੋ ਕੇਂਦਰ ਸਰਕਾਰ ਜੇ ਕੋਈ ਇਸ 'ਚ ਦਖਲ ਅੰਦਾਜ਼ੀ ਕਰਦੀ ਹੈ, ਜਿਹੜੇ ਬਣ ਜਾਂਦੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਹਾਲਾਂਕਿ ਸਪੈਸ਼ਲ ਬੋਰਡ ਹੁੰਦਾ ਕਿ ਇਹਨਾਂ ਨੂੰ ਬਾਹਰ ਲਿਆਇਆ ਜਾਵੇ, ਨਹੀਂ ਲਿਆਇਆ ਜਾਵੇ, ਬੋਰਡ ਤੈਅ ਕਰਦਾ ਹੁੰਦਾ। ਜੇ ਕੇਂਦਰ ਸਰਕਾਰ ਕੋਈ ਦਖਲਅੰਦਾਜ਼ੀ ਕਰਦੀ ਹੈ, ਹਾਂ ਇਹਨੂੰ ਬਾਹਰ ਕੱਢ ਦਿਓ, ਫਿਰ ਕੋਈ ਰਾਹ ਪੱਧਰਾ ਹੁੰਦਾ, ਕੋਈ ਲਾਇਬਿਲਿਟੀ ਹੈ ਲੀਗਲੀ?
ਦੇਖੋ ਜੀ, ਉਹ ਇੱਕ ਤਰ੍ਹਾਂ ਦਾ, ਜੇ ਮੈਂ ਸੌਰੀ ਇੱਕ ਸ਼ਬਦ ਵਰਤਾਂਗਾ ਕਿ ਮੁਲਜ਼ਮ।
ਠੀਕ ਹੈ।
ਐਸ ਵੇਲੇ ਮੁਲਜ਼ਮ ਸਟੇਟ ਦਾ।
ਬਿਲਕੁਲ ਠੀਕ ਹੈ।
ਸਟੇਟ ਨੇ ਉੱਤੇ ਐਨਐਸਏ ਲਾਇਆ।
ਠੀਕ ਹੈ।
ਸਟੇਟ ਦੀ ਪਰਮਿਸ਼ਨ ਤਾਂ ਡੈਫੀਨੇਟ ਰਹੇਗੀ ਰਹੇਗੀ ਜੀ।
ਠੀਕ ਹੈ।
ਕੱਲੀ ਸੈਂਟਰਲ ਪਰਮਿਸ਼ਨ ਨਹੀਂ ਦੇ ਸਕਦੀ ਔਰ ਮੋਰ ਓਵਰ ਉਸ ਤੋਂ ਇਲਾਵਾ ਜੁਡੀਸ਼ੀਅਲ ਸਿਸਟਮ ਨੇ ਯੈਸ ਨੋ ਦੇਣੀ ਹੈ।
ਇਧਰੋਂ ਕੁਝ ਨਾ ਕੁਝ ਯੈਸ ਨੋ ਚਾਹੀਦੀ ਹੈ। ਠੀਕ ਹੈ।
ਇਹਨਾਂ ਨੇ ਤੇ ਪ੍ਰੋਵੀਜ਼ਨ ਰੱਖਣੀ ਹੈ ਕਿ ਉਸ ਜਾਂ ਅੰਮ੍ਰਿਤਪਾਲ ਦੀ ਪਰਿਵਾਰ ਉਹਦੇ ਪ੍ਰੋਵੀਜ਼ਨ ਰੱਖੇਗਾ ਕੋਰਟ ਦੇ ਸਾਹਮਣੇ, ਕਿਉਂਕਿ ਉਹਨੇ ਸਹੁੰ ਚੁੱਕਣੀ ਹੈ ਜਾਂ ਕੁਝ ਹੋਰ ਅਗਲੇ ਸੈਰੇਮਨੀਜ਼ ਕਰਨੀ ਹੈ, ਉਹਦੇ ਲਈ ਉਹਨੂੰ ਬਾਹਰ ਕੱਢਿਆ ਜਾਵੇ।
ਕਰ ਦਿੱਤਾ ਜਾਵੇ।
ਉਹ ਕੋਰਟ ਦੀ ਮਰਜ਼ੀ ਹੈ। ਫਿਰ ਸਟੇਟ ਉਹਦੇ ਤੇ ਫੇਵਰਿੰਗ ਜਵਾਬ ਦਿੰਦੀ ਹੈ ਕਿ ਇਹ ਕਹਿੰਦੀ ਹੈ ਕਿ ਅਗੇਂਸਟ ਦਿੰਦੀ ਹੈ ਜਾਂ ਗੋਲਮੋਲ ਜਵਾਬ ਦਿੰਦੀ
ਕੋਈ ਪੈਰੋਲ ਮਿਲਣੀ ਸੌਖੀ ਹੋ ਜਾਏਗੀ?
ਹੈ। ਸਰ, ਸੌਖਾ ਨਹੀਂ ਕੁਝ ਵੀ ਹੋਏਗਾ। ਦੇਖੋ,
ਲੀਗਲੀ ਕੋਈ ਵੀ ਨਾ ਰਿਲੈਕਸੇਸ਼ਨ ਨਹੀਂ ਹੈਗੀ ਮਤਲਬ?
ਨਾ ਨਾ ਨਾ, ਸਾਰੀਆਂ ਰਿਲੈਕਸੇਸ਼ਨ ਹੈ। ਤੁਹਾਨੂੰ ਮੈਂ ਐਗਜ਼ਾਮਪਲ ਦਿੰਨਾ ਰਾਮ ਰਹੀਮ ਦੀ ਤੇ ਦੂਜੇ ਪਾਸੇ ਦਿੰਨਾ ਇੱਕ ਹੋਰ ਸੰਤ ਲੋਕ ਦੀ। ਅੱਜ ਤੱਕ ਦੂਜੀ ਸੰਸਥਾ ਨੂੰ ਪੇਰੋਲ ਨਹੀਂ ਮਿਲੀ ਤੇ ਰਾਮ ਰਹੀਮ ਦੀ ਪੇਰੋਲ ਮਿੰਟ ਮਿੰਟ ਬਾਅਦ ਤੁਹਾਨੂੰ ਸੁਣਨ ਨੂੰ ਮਿਲਦੀ ਹੈ।
ਸੰਤ ਲੋਕ, ਮੈਂ ਸਮਝ ਗਿਆ, ਆਸ਼ਰਮ ਵਾਲੇ।
ਆਸ਼ਰਮ ਵਾਲੇ ਜਿਹੜੇ ਹਰਿਆਣੇ 'ਚ ਜਿਨ੍ਹਾਂ ਦੇ ਬਾਬੇ ਨੂੰ ਫੜਨ ਗਏ ਸੀ ਤੇ ਉਹਨਾਂ ਨੇ ਆ ਇਦਾਂ ਦਾ ਹੀ ਸੀ ਕੋਈ, ਚਲੋ ਮੈਂ ਲੈਣਾ ਨਹੀਂ ਚਾਹੁੰਦਾ।
ਰਾਮ ਲਾਲ ਕੇ ਕੁਝ ਇਹੋ ਜਿਹਾ ਨਾਮ ਸੀ ਉਹਨਾਂ ਦਾ।
ਗੱਡੀਆਂ ਫੂਕਤੀਆਂ, ਤਾਲੇ ਲਾ ਲਏ, ਪੁਲਿਸ ਨੂੰ ਡਿਟੇਨ ਕਰ ਲਿਆ।
ਬਿਲਕੁਲ ਠੀਕ ਹੈ।
ਇਹਦਾ ਮਤਲਬ ਉਹਨਾਂ ਨੇ ਖਤਰਾ ਪੈਦਾ ਕੀਤਾ ਸਟੇਟ ਦੇ ਸਾਹਮਣੇ ਤੇ ਅੱਜ ਤੱਕ ਉਹਨੂੰ ਪੇਰੋਲ ਛੱਡ ਕੇ ਛੁੱਟੀ ਇੱਕ ਦਿਨ ਦੀ ਨਹੀਂ ਮਿਲੀ।
ਬਿਲਕੁਲ ਠੀਕ
ਤੇ ਬਾਬਾ ਰਾਮ ਰਹੀਮ ਪਬਲਿਕ ਵਾਸਤੇ ਉਹ ਕਿੰਨੀ ਵਾਰੀ ਆ ਚੁੱਕਾ ਤੇ ਕਿੰਨੀ ਵਾਰੀ ਜਾਏਗਾ? ਠੀਕ ਹੈ ਨਾ? ਡਿਪੈਂਡ ਕਰਦਾ ਹੈ what you are.
ਠੀਕ ਹੈ।
ਤੁਹਾਨੂੰ ਕੋਰਟ ਜੇਲ੍ਹ 'ਚ ਕਿਉਂ ਰੱਖਦੀ ਹੈ? ਪਹਿਲੀ ਗੱਲ ਤੇ ਤੁਸੀਂ ਕੋਰਟ ਦੇ ਜਿਹੜੇ ਪ੍ਰੋਸੀਜਰ 'ਚ ਤੁਸੀਂ ਦਖਲਅੰਦਾਜ਼ੀ ਨਾ ਕਰੋ।
ਤੁਸੀਂ ਕੋਈ ਸਬੂਤ ਗਵਾਹ ਨਾ ਮਿਟਾਓ।
ਬਿਲਕੁਲ ਠੀਕ ਹੈ।
ਤੁਸੀਂ ਪਬਲਿਕ 'ਚ ਆ ਕੇ ਹੀਰੋ ਬਣ ਕੇ ਤੇ ਐਸੀ ਪਬਲਿਕ ਟ੍ਰੈਂਕੁਇਲਿਟੀ ਵਾਲੀਆਂ ਚੀਜ਼ਾਂ ਦੀ ਜਿਹਦੇ 'ਚ ਅਮਨ ਅਮਾਨ ਨੂੰ ਖਤਰਾ ਪਹੁੰਚ ਸਕੇ, ਕਿਸੇ ਜਨਰਲ ਪਬਲਿਕ ਨੂੰ ਖਤਰਾ ਪਹੁੰਚ ਸਕੇ, ਇਹੋ ਜਿਹਾ ਸੁਨੇਹਾ ਨਾ ਦਿੰਦੇ ਹੋਵੋ। ਹੁਣ ਨੰਗੀਆਂ ਤਲਵਾਰਾਂ ਲੈ ਕੇ ਸੜਕ ਤੇ ਚੱਲਣਾ, ਮੈਂ ਕਹਿੰਦਾ ਗਲਤ ਨਹੀਂ, ਇੱਕ ਮਿੰਟ ਲਈ ਮੰਨ ਲਈਏ, ਪਰ ਜੇ ਉਹ ਇਹ ਲੱਗੇ ਕਿ ਉਹ ਮੇਰੀ ਸੇਫਟੀ ਲਈ ਚੁੱਕੀ ਗਈ ਹੈ, ਪੁਲਿਸ ਵੀ ਪਿਸਤੌਲ ਲੈ ਕੇ ਘੁੰਮਦੀ ਹੈ ਤੇ ਡਾਕੂ ਵੀ ਪਿਸਤੌਲ ਲੈ ਕੇ ਘੁੰਮਦਾ ਤੇ ਉਹ ਵੈਪਨ ਹੈ, ਜੇ ਉਹ ਪਬਲਿਕ ਨੂੰ ਲੱਗੇ ਕਿ ਉਹ ਮੇਰੇ ਫਾਇਦੇ 'ਚ ਚੁੱਕਿਆ ਗਿਆ ਤੇ ਉਹ ਬੰਦਾ ਖੁਸ਼ ਹੁੰਦਾ, ਤੇ ਜਦੋਂ ਲੱਗੇ ਕਿ ਮੇਰੇ ਵੱਲ ਤਾਨਾ ਮਾਰ ਕੇ ਸ਼ਾਇਦ ਮੈਨੂੰ ਗੋਲੀ ਨਾ ਮਾਰ Whatever।
ਜਦੋਂ ਐਜ਼ ਅ ਵੈਪਨ ਹੈ, ਮਤਲਬ ਜਦੋਂ ਹਥਿਆਰ ਹੈ। ਜਾਂ ਮੇਰੇ ਉੱਤੇ ਤਾਨ ਦਿੱਤਾ ਗਿਆ, ਉਦੋਂ ਹਥਿਆਰ ਹੈ।
ਹਥਿਆਰ ਤੇ ਹਥਿਆਰ ਹੀ ਹੈ। ਜੇ ਤੁਹਾਡੀ ਸੇਫਟੀ 'ਚ, ਇਸੇ ਤਰ੍ਹਾਂ ਜਿਹੜੀ ਪਬਲਿਕ ਹੈ, ਜੇ ਪਬਲਿਕ ਦੀ ਸੇਫਟੀ ਲਈ ਆਪਾਂ ਕੋਈ ਚੰਗਾ ਕੰਮ ਕਰਦੇ ਹਾਂ, ਪਬਲਿਕ ਸਾਥ ਦਿੰਦੀ ਹੈ, ਕੋਰਟ ਸਾਥ ਦਿੰਦੀ ਹੈ, ਜੁਡੀਸ਼ੀਅਲ ਸਿਸਟਮ ਸਾਥ ਦਿੰਦਾ ਹੈ।
ਬਿਲਕੁਲ ਠੀਕ ਹੈ।
ਜਦੋਂ ਜੁਡੀਸ਼ੀਅਲ ਸਿਸਟਮ ਨੂੰ ਲੱਗੇਗਾ ਕਿ ਸਾਡੇ ਪਬਲਿਕ ਲਈ in public interest in large due to X reason ਖਤਰੇ 'ਚ ਪੈਂਦਾ ਹੈ, ਤੇ ਇਸ ਬੰਦੇ ਨੂੰ ਕਿਸੇ ਪ੍ਰਕਾਰ ਦੀ ਕੋਈ ਸਹੂਲਤ ਦੇਣ ਦਾ ਪ੍ਰਾਵਧਾਨ ਨਹੀਂ ਹੈ।
ਬਿਲਕੁਲ ਠੀਕ।
ਜਦ ਕਿ ਸਾਡਾ ਲਾਅ ਰੀਫਾਰਮੇਸ਼ਨ ਤੇ ਕੰਮ ਕਰਦਾ ਹੈ।
ਬਿਲਕੁਲ ਠੀਕ ਹੈ।
ਰੀਫਾਰਮੇਸ਼ਨ ਦਾ ਮਤਲਬ ਕੀ ਹੈ? ਲੱਖ ਗੁਨੇਗਾਰ ਮਾਫ ਕਰ ਦਿੱਤੇ ਜਾਣ, ਠੀਕ ਹੈ ਜੀ, ਪਰ ਇੱਕ ਵੀ ਇਨੋਸੈਂਟ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ।
ਨਿਰਦੋਸ਼ ਨੂੰ, ਬੇਕਸੂਰ
ਕਿਸੇ ਬੇਕਸੂਰ ਨੂੰ ਸਜ਼ਾ ਨਾ ਹੋਵੇ। ਸਾਡਾ ਲਾਅ ਇਸ ਥਿਊਰੀ ਤੇ ਕੰਮ ਕਰਦਾ ਹੈ, ਨਾ ਕਿ ਉਸ ਕੱਟੜਤਾ ਤੇ ਕੰਮ ਕਰਦਾ ਵੀ ਇਹਨੇ ਚੋਰੀ ਕੀਤੀ ਤੇ ਇਹਦਾ ਹੱਥ ਵੱਢ ਦੋ, ਇਹਨੇ ਕੁੜੀ ਵੱਲ ਵੇਖਿਆ ਤੇ ਇਹਦੀਆਂ ਅੱਖਾਂ ਕੱਢ ਦੋ, ਇਹਨੇ ਕੁੜੀ ਨਾਲ ਰੇਪ ਕਰਤਾ ਤੇ ਇਹਨੂੰ ਨਾ ਨਾ, ਉਹ ਲਿਫਟ ਤੇ ਟੰਗ ਕੇ ਸ਼ਰੇਆਮ ਗੋਲੀਆਂ ਮਾਰ ਦੋ।
ਫਾਂਸੀ ਦੇ ਦਿਓ ਚੁਰਾਹੇ 'ਚ।
ਸਾਡੇ ਇੰਡੀਆ 'ਚ ਖਾਸ ਕਰਕੇ ਐਸਾ ਕੋਈ ਕਾਨੂੰਨ ਨਹੀਂ ਹੈ, ਜਦ ਕਿ ਫੋਰਨ ਕੰਟਰੀ 'ਚ ਜੇ ਨਾਨ ਅਰਬ ਕੰਟਰੀਆਂ ਦੇ ਕਾਨੂੰਨ ਇਦਾਂ ਦੇ ਨੇ, ਪਰ ਕ੍ਰਾਈਮ ਅਜੇ ਤੱਕ ਵੀ ਬੰਦ ਨਹੀਂ ਹੋਇਆ ਭਾਜੀ ਉੱਥੇ ਵੀ।
ਅਰਬ ਕੰਟਰੀਆਂ ਦੇ ਕਾਨੂੰਨ ਸਖਤ ਨੇ। ਬਿਲਕੁਲ ਠੀਕ ਹੈ।
ਠੀਕ, ਅੱਜ ਤੱਕ ਵੀ ਬੰਦ ਨਹੀਂ ਹੋਇਆ।
ਬਿਲਕੁਲ ਠੀਕ ਹੈ।
ਇਹਦੇ ਤੇ ਵੀ ਕਦੀ ਡਿਬੇਟ ਕਰਾਂਗੇ ਕੀ ਹੋਣਾ ਚਾਹੀਦਾ।
ਬਿਲਕੁਲ ਠੀਕ ਹੈ। ਸੋ ਸੁਨੀਲ ਕੁਮਾਰ ਮੱਲਣ ਨਾਲ ਗੱਲਬਾਤ ਚੱਲ ਰਹੀ ਸੀ। ਸਿੱਧੇ ਤੌਰ ਤੇ ਹਾਈ ਕੋਰਟ ਦੇ ਸੀਨੀਅਰ ਵਕੀਲ ਨੇ ਪੰਜਾਬ ਅਤੇ ਹਰਿਆਣਾ ਕੋਰਟ ਦੇ, ਇਹਨਾਂ ਨੇ ਸਾਫ਼ ਕਰ ਦਿੱਤਾ ਹੈ, ਸੰਸਦ ਬਣ ਜਾਣਾ ਕਿਸੇ ਵਿਅਕਤੀ ਦਾ ਅਲੱਗ ਚੀਜ਼ ਹੈ, ਸਾਡਾ ਸੰਵਿਧਾਨ ਹੀ ਇਜਾਜ਼ਤ ਦਿੰਦਾ ਹੈ, ਪਰ ਕਾਨੂੰਨ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਵੀ ਇਹ ਸੰਸਦ ਬਣ ਗਿਆ ਹੈ ਤੇ ਇਹਨੂੰ ਜੇਲ੍ਹ ਤੋਂ ਬਾਹਰ ਕੱਢ ਦਿੱਤਾ ਜਾਵੇ, ਖਾਸ ਕਰ ਜਦੋਂ ਐਨਐਸਏ, ਨੈਸ਼ਨਲ ਸਿਕਿਉਰਿਟੀ ਐਕਟ ਵਰਗੇ ਤੁਹਾਡੇ ਤੇ ਅੰਡਰ ਸੈਕਸ਼ਨ ਲੱਗ ਕੇ, ਕਾਨੂੰਨ ਲੱਗ ਕੇ, ਧਾਰਾ ਲੱਗ ਕੇ ਤੁਸੀਂ ਬੈਠੇ ਹੋ, ਤੁਹਾਡੀ ਸਟੇਟ ਗਵਰਨਮੈਂਟ ਨਾਲ ਨਾ ਹੋਵੇ। ਭਾਵੇਂ ਇਹਦੇ 'ਚ ਕੇਂਦਰ ਵੀ ਸਿੱਧਾ ਦਖਲ ਦੇ ਦੇ, ਪਰ ਸਟੇਟ ਗਵਰਨਮੈਂਟ ਦੀ ਯੈਸ ਚਾਹੀਦੀ ਹੋਏਗੀ। ਤੇ ਕਾਨੂੰਨ ਨੂੰ ਜਦੋਂ ਲੱਗੇਗਾ, ਸਾਡੇ ਦੇਸ਼ ਦੇ ਹੁਕਮਰਾਨਾਂ ਨੂੰ ਲੱਗੇਗਾ ਸੰਵਿਧਾਨ ਦੇ ਮੁਤਾਬਕ ਅੰਮ੍ਰਿਤਪਾਲ ਜਿਹੜਾ ਹੈਗਾ ਦੇਸ਼ ਲਈ ਜਾਂ ਸਟੇਟ ਲਈ, ਪੰਜਾਬ ਲਈ ਖਤਰਾ ਨਹੀਂ ਹੈ, ਤਾਂ ਸ਼ਾਇਦ ਉਹਦਾ ਰਾਹ ਪੱਧਰਾ ਹੋ ਸਕੇ। ਪਰ ਪੰਜਾਬ 'ਚ ਰਿਕਾਰਡ ਮਾਰਜਨ ਨਾਲ ਜਿੱਤ ਕੇ ਵੀ ਉਹ ਬਾਹਰ ਆ ਜਾਣਗੇ, ਅਜਿਹਾ ਨਹੀਂ ਹੈ। ਮੱਲਣ ਸਾਹਿਬ, ਬੜੇ ਵਿਸਤਾਰ ਤੁਸੀਂ ਸਾਡੇ ਨਾਲ ਚਰਚਾ ਕੀਤੀ ਹੈ, ਬਹੁਤ ਬਹੁਤ ਸ਼ੁਕਰੀਆ।
ਜਾਂਦੇ ਜਾਂਦੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਆਪਣੇ ਸਾਰੇ ਭੈਣ ਭਰਾਵਾਂ ਨੂੰ। ਇੱਕ ਚੰਗਾ ਮੌਕਾ ਮਿਲਿਆ ਤੇ ਜੇ ਤੁਸੀਂ ਇਹਦੇ 'ਚ ਨਿੱਘੇ ਹੋ ਕੇ ਚੱਲੋਗੇ, ਸ਼ਾਂਤੀ ਨਾਲ ਚੱਲੋਗੇ ਤੇ ਅੰਮ੍ਰਿਤਪਾਲ ਵੀਰ ਦੀਆਂ ਔਕੜਾਂ ਘਟਣਗੀਆਂ।
ਬਿਲਕੁਲ ਠੀਕ ਹੈ।
ਇਹ ਲਾਸਟ ਮੈਸੇਜ ਹੈ।
ਜਜ਼ਬਾਤੀ ਨਹੀਂ ਹੋਣਾ।
ਹਾਂ, ਜਿੰਨਾ ਹਲੀਮੀ ਨਾਲ ਚੱਲੋਗੇ, ਤੁਹਾਡੀ ਗੱਲ 'ਚ ਤਾਕਤ ਹੋਣੀ ਚਾਹੀਦੀ ਹੈ, ਆਵਾਜ਼ ਨਹੀਂ ਉੱਚੀ ਹੋਣੀ ਚਾਹੀਦੀ।
ਇਮੋਸ਼ਨਲ ਬਲੈਕਮੇਲ ਨਾ ਹੋ ਜਿਓ। ਬਿਲਕੁਲ ਠੀਕ ਹੈ, ਦਲੀਲ ਹੋਣੀ ਚਾਹੀਦੀ ਹੈ।
ਯੈਸ।
ਤੁਹਾਡੀ ਅਪੀਲ 'ਚ ਦਲੀਲ ਹੋਣੀ ਚਾਹੀਦੀ ਹੈ।
ਦਲੀਲ ਮੁੱਕ ਜੇ ਤੇ ਲੋਕੀ ਗਾਲਾਂ ਕੱਢਦੇ ਨੇ।
ਬਿਲਕੁਲ ਠੀਕ ਹੈ। ਫਿਰ ਤੁਸੀਂ ਆਪਣੇ
ਦਲੀਲ ਨਾਲ ਗੱਲ ਕਰੋ, ਤੁਹਾਡੀ ਦਲੀਲ ਇੰਨੀ ਮਜ਼ਬੂਤ ਹੋਵੇ ਕਿ ਸਾਹਮਣਾ ਲਾਜਵਾਬ।
ਤੁਸੀਂ ਆਪਣੇ ਵਕੀਲ ਵੀ ਆਪ ਹੀ ਹੋ।
ਆਪਣੇ
ਵਕੀਲ ਦੀ ਅਪੀਲ ਹੈ ਜਿਹੜੀ, ਉਸ 'ਚ ਦਲੀਲ ਹੋਵੇ ਤਾਂ ਤੁਹਾਡਾ ਰਾਹ ਸੌਖਾ ਹੋ ਸਕਦਾ ਹੈ।
ਸੋ ਜਿਹੜੇ ਮੇਰੇ ਭੈਣ ਭਰਾ ਜਿਨ੍ਹਾਂ ਨੇ ਵੀ ਸਮਰਥਨ ਕੀਤਾ ਹੈ, ਉਹਨਾਂ ਨੂੰ ਵੀ thank you ਕਰਦਾ ਮੈਂ ਔਰ ਬੜੀ ਖੁਸ਼ੀ ਦੀ ਗੱਲ ਵੀ ਮਹਿਸੂਸ ਕਰਦਾ ਕਿ ਇੰਨੀ ਵੱਡੀ ਲੀਡ ਤੋਂ ਜਿੱਤਣਾ, ਪਰ ਇਸ ਕਾਮਯਾਬੀ ਨੂੰ ਹਜਮ ਕਰਨਾ, ਬਜ਼ੁਰਗਾਂ ਨੇ ਕਿਹਾ ਕਿ ਹੋਛੇ ਨਹੀਂ ਹੋਣਾ ਆਪਾਂ। ਜਿੰਨੇ ਨਿੱਗਰ ਹੋ ਕੇ ਚੱਲੋਗੇ, ਆਪਣੇ ਰਾਈਟਸ ਲੈਣ ਦੀ ਜਾਚ ਸਿੱਖੋ। ਸਿਰਫ ਹਿੰਸਾ ਕਰਕੇ ਰਾਈਟਸ ਨਹੀਂ ਮਿਲਦੇ ਕਦੇ ਵੀ।
ਬਿਲਕੁਲ ਠੀਕ ਹੈ। ਸੋ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਪਲ ਪਲ ਦੀ ਖਬਰ ਤੁਹਾਡੇ ਤੱਕ ਆ ਰਹੀ ਹੈ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਸ਼ੁਕਰੀਆ।